ਅਵਤਾਰ ਸਿੰਘ ਖੰਡੇ ਹੋਣਾ ਦੇ ਨਾਲ ਜੋ ਵਾਪਰਿਆ ਇੰਗਲੈਂਡ ਦੇ ਵਿੱਚ, ਉਹਨਾਂ ਦੇ ਸਾਥੀਆਂ ਦਾ ਹੀ ਨਾਮ ਜਿਹੜਾ ਆ ਉਹ ਲਾਇਆ ਜਾ ਰਿਹਾ। ਜਰਮਨੀ ਦੀ ਪੁਲਿਸ ਵੱਲੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਬੰਦੇ ਫੜੇ ਜਾ ਰਹੇ ਸੀ ਜਿਨ੍ਹਾਂ ਉੱਪਰ ਇਹ ਦੋਸ਼ ਲੱਗ ਰਹੇ ਸੀ ਕਿ ਇਹ ਰਾਅ ਦੇ ਵਾਸਤੇ ਸਿੱਖਾਂ ਦੀ ਜਾਸੂਸੀ ਕਰ ਰਹੇ ਸੀਗੇ। ਰਿਪੁਦਮਨ ਸਿੰਘ ਮਲਿਕ ਨੂੰ ਕੈਨੇਡਾ ਦੇ ਵਿੱਚ ਕੀਤਾ ਜਾਂਦਾ ਤੇ ਉਹਦੇ ਪਿੱਛੇ ਹਰਦੀਪ ਸਿੰਘ ਨਿੱਜਰ ਹੋਣਾ ਦਾ ਨਾਮ ਲਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ। ਸਾਰੇ ਜਿਹੜੀ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ, ਉਹਦੇ ਵਿੱਚੋਂ ਇੰਡੀਆ ਇਹ ਗੱਲ ਦਿਖਾਣਾ ਚਾਹੁੰਦਾ ਕਿ ਸਿੱਖ ਆਪਸ ਦੇ ਵਿੱਚ ਲੜ ਰਹੇ ਆ। ਜਿੰਨੀ ਸਾਰੀ ਘਟਨਾਕ੍ਰਮ ਵਾਪਰ ਰਹੇ ਨੇ ਜਿਸ ਤਰੀਕੇ ਨਾਲ, ਜਦੋਂ ਉਹਨੂੰ ਨਿੱਠ ਕੇ ਦੇਖਦੇ ਆ ਤਾਂ ਜਿਹੜੀ ਤੁਸੀਂ ਗੱਲ ਕਹੀ ਕਿ ਪੰਜਾਬ 'ਚ ਹਮਲੇ ਹੋ ਸਕਦੇ, ਇਹਦੀ ਬਹੁਤ ਵੱਡੀ ਸੰਭਾਵਨਾ ਆ ਕਿ ਜੋ ਇੱਕ ਵਿਜ਼ਨ ਹੈਗਾ ਆ ਬਿਪਰਵਾਦ ਦਾ ਜਾਂ ਹਿੰਦੂਤਵ ਦਾ, ਉਹਨੂੰ ਅਮਲੀ ਰੂਪ ਦੇ ਵਿੱਚ ਇੱਥੇ ਲਾਗੂ ਕਰਨਾ। ਗਵਰਨਮੈਂਟ ਇਹ ਗੱਲ ਨਹੀਂ ਚਾਹੁੰਦੀ ਕਿ ਸਿੱਖਾਂ ਦੇ ਵਿੱਚੋਂ ਕੋਈ ਵੀ ਧਿਰ ਜਿਹੜੀ ਕ੍ਰੈਡੀਬਲ ਆ, ਜਿਹੜੀ ਸਿੱਖਾਂ ਦੇ ਹਿੱਤਾਂ ਦੀ ਗੱਲ ਕਰਨ ਵਾਲੀ ਹੈ ਤੇ ਜਿਹੜੀ ਕੱਲ ਨੂੰ ਕਿਸੇ ਵੀ ਤਰ੍ਹਾਂ ਦੇ ਅਫਰਾ ਤਫਰੀ ਦੇ ਹਾਲਾਤ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਦੀ ਇੱਥੇ ਕੋਈ ਤਬਦੀਲੀ ਆਂਦੀ ਹੈ, ਉਹ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਠੋਸ ਰੂਪ ਦੇ ਵਿੱਚ ਦੇ ਸਕਦੀ ਹੋਵੇ। ਸਿੱਖ ਆਪਣੇ ਮਾਮਲਿਆਂ ਤੋਂ ਅੱਗੇ ਜਾ ਕੇ ਇਸ ਸਾਰੇ ਖਿੱਤੇ ਦੇ ਵਿੱਚ ਕੋਈ ਸਾਂਝੇ ਸੰਘਰਸ਼ਾਂ ਦੀ ਅਗਵਾਈ ਕਰਨ ਦੀ ਕਪੈਸਿਟੀ ਜਿਹੜੀ ਆ ਉਹ ਸਿੱਧ ਕਰ ਚੁੱਕੇ ਆ। ਔਰ ਜਿੰਨੀ ਡਿਪਲੋਮੇਸੀ ਪੱਛਮੀ ਤਾਕਤਾਂ ਇੰਡੀਆ ਦੇ ਨਾਲ ਕਰ ਰਹੀਆਂ ਨੇ, ਉਹਦੇ ਵਿੱਚ ਸਿੱਖ ਤੇ ਖਾਲਿਸਤਾਨ ਦਾ ਮੁੱਦਾ ਬਿਲਕੁਲ ਕੇਂਦਰ ਦੇ ਵਿੱਚ ਆ। ਉਹਦੇ ਦੁਆਲੇ ਘੱਟੋ ਘੱਟ ਐਟਲੀਸਟ ਨਰੇਟਿਵ ਜਾਂ ਬਿਰਤਾਂਤ ਜਿਹੜਾ ਆ ਉਹ ਉਹਦੇ ਦੁਆਲੇ ਘੁੰਮਦਾ ਨਜ਼ਰ ਆ ਰਿਹਾ ਹੈ। ਜੇਕਰ ਪੰਜਾਬ ਇੰਡੀਆ ਦੇ ਕੋਲੋਂ ਜਾਂਦਾ ਤੇ ਜ਼ਾਹਰ ਜਿਹੀ ਗੱਲ ਹੈ ਕਿ ਉੱਪਰ ਦਾ ਲਾਂਘਾ ਜਿਹੜਾ ਉਹ ਵੀ ਉਹਨਾਂ ਦਾ ਬੰਦ ਹੁੰਦਾ। ਇਹ ਪਹਿਲੀ ਵਾਰ ਹੋਇਆ ਪਝੱਤਰ ਸਾਲਾਂ ਦੇ ਦੌਰਾਨ ਕਿ ਜਿਹੜੇ ਬੰਦੇ ਇੰਡੀਆ ਨੂੰ ਇਰੀਟੇਟ ਕਰਦੇ ਸੀਗੇ, ਅੱਜ ਉਹਨਾਂ ਨੂੰ ਆਪਣੀਆਂ ਜਾਨ ਬਚਾਉਣ ਦੇ ਲਈ ਲੁਕਣਾ ਪੈ ਰਿਹਾ ਜਾਂ ਉਹਨਾਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਜਾਂ ਦੂਜੇ ਮੁਲਕਾਂ 'ਚ ਜਾ ਕੇ ਅਸੀਂ ਉਹਨਾਂ ਨੂੰ ਹਿੱਟ ਕਰ ਰਹੇ ਹਾਂ। ਸਾਰੀਆਂ ਗੱਲਾਂ ਤੋਂ ਇਹ ਗੱਲ ਲਗਭਗ ਸਾਫ਼ ਹੋ ਗਈ ਸੀਗੀ ਕਿ ਆਉਂਦੇ ਸਮੇਂ ਦੇ ਵਿੱਚ ਇੰਡੀਆ ਹੁਣ ਸਿੱਖਾਂ ਦੇ ਉੱਪਰ ਹਮਲਾਵਰ ਰੁਖ ਜਿਹੜਾ ਆ ਉਹ ਅਖਤਿਆਰ ਕਰੂਗਾ। ਕਿ ਅੱਜ ਵੀ ਸਿੱਖ ਬੇਸ਼ੱਕ ਦੁਨੀਆ ਦੇ ਵਿੱਚ ਫੈਲੇ ਹੋਏ ਆ, ਪਰ ਇਹ ਪੂਰੀ ਦੁਨੀਆ ਦੇ ਵਿੱਚ ਇੱਕ ਯੂਨਿਟੀ ਨੇ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਦਿਨਾਂ ਤੋਂ ਭਾਰਤ ਸਰਕਾਰ ਤੇ ਲਗਾਤਾਰ ਇਲਜ਼ਾਮ ਲੱਗ ਰਹੇ ਨੇ ਕਿ ਭਾਰਤ ਸਰਕਾਰ, ਇਸ ਦੀਆਂ ਏਜੰਸੀਆਂ ਖਾਲਿਸਤਾਨ ਦੀ ਮੰਗ ਕਰਨ ਵਾਲੇ ਕਾਰਕੁਨਾਂ ਉੱਪਰ, ਲੀਡਰਾਂ ਉੱਪਰ ਜਾਨਲੇਵਾ ਹਮਲਾ ਕਰਵਾ ਰਹੀ ਆ ਔਰ ਇਹਨਾਂ ਹਮਲਿਆਂ ਤਹਿਤ ਹੀ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਪਰਮਜੀਤ ਸਿੰਘ ਪੰਜਵੜ, ਇਹਨਾਂ ਦੀ ਹੱਤਿਆ ਹੁੰਦੀ ਆ ਜਾਂ ਇਹ ਲੋਕ ਮਾਰੇ ਜਾਂਦੇ ਨੇ। ਤਾਂ ਪਹਿਲਾਂ ਕੈਨੇਡਾ ਨੇ ਭਾਰਤ ਸਰਕਾਰ ਤੇ ਦੋਸ਼ ਲਾਏ, ਹੁਣ ਅਮਰੀਕਾ ਦੀ ਸਰਕਾਰ ਨੇ ਵੀ ਭਾਰਤ ਸਰਕਾਰ ਤੇ ਸਿੱਧੇ ਸਿੱਧੇ ਦੋਸ਼ ਲਾਏ ਨੇ, ਕੇਸ ਵੀ ਦਰਜ ਹੋਏ ਨੇ ਨਿਊਯਾਰਕ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ। ਇਹ ਤੇ ਭਾਰਤ ਸਰਕਾਰ ਲਗਾਤਾਰ ਰਿਐਕਟ ਕਰ ਰਹੀ ਆ। ਕੈਨੇਡਾ ਵਾਰੀ ਉਹ ਵੱਖਰੇ ਤਰੀਕੇ ਨਾਲ ਰਿਐਕਟ ਕਰਦੀ ਆ, ਅਮਰੀਕਾ ਦੇ ਇਲਜ਼ਾਮਾਂ ਤੇ ਵੱਖਰੇ ਤਰੀਕੇ ਨਾਲ ਰਿਐਕਟ ਕਰਦੀ ਆ। ਇਹ ਸਾਰਾ ਵਰਤਾਰਾ ਕੀ ਆ? ਖਾਲਿਸਤਾਨ ਦੀ ਮੰਗ ਕਰਨ ਵਾਲੇ ਲੋਕ ਕੌਣ ਨੇ? ਉਹ ਵਿਦੇਸ਼ਾਂ 'ਚ ਬੈਠੇ ਨੇ, ਪੰਜਾਬ ਵਿੱਚ ਕਿੰਨਾ ਕੁ ਉਹਨਾਂ ਦਾ ਬੇਸ ਆ ਤੇ ਇਹ ਹੱਤਿਆਵਾਂ ਕਿਉਂ ਹੋ ਰਹੀਆਂ ਨੇ? ਆਪਾਂ ਸਾਰੇ ਕਾਸੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ sikh siyasat ਮੈਗਜ਼ੀਨ ਦੇ ਸੰਪਾਦਕ ਨੇ ਪਰਮਜੀਤ ਸਿੰਘ ਜੀ ਗਾਜ਼ੀ। ਗਾਜ਼ੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਆਪਾਂ ਪਹਿਲਾਂ ਇਹ ਦੇਖਦੇ ਹਾਂ ਕਿ ਕੈਨੇਡਾ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ।
ਕੁਝ ਹੱਤਿਆਵਾਂ ਹੁੰਦੀਆਂ ਨੇ, ਕੁਝ ਕਤਲ ਹੁੰਦੇ ਨੇ, ਕੁਝ ਮੌਤਾਂ ਹੁੰਦੀਆਂ ਨੇ, ਜਿਵੇਂ ਮੈਂ ਕੁਝ ਨਾਮ ਲਏ ਨੇ ਪਹਿਲਾਂ।
ਜੀ।
ਪਹਿਲਾਂ ਤਾਂ ਗਾਜ਼ੀ ਸਾਹਿਬ, ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰ ਲਈਏ ਕਿ ਇਹਨਾਂ ਦੀ ਕੋਈ ਕੜੀ ਜੁੜਦੀ ਹੈ ਜਿਹੜੀਆਂ ਇਹ ਹੱਤਿਆਵਾਂ ਹੋਈਆਂ ਨੇ ਜਾਂ ਫਿਰ ਇਹ ਜਿਹੜੇ ਡੈਥ ਹੋਈਆਂ ਨੇ?
ਦੇਖੋ, ਉੱਨੀ ਸੌ ਅੱਸੀਵਿਆਂ ਦੇ ਵਿੱਚ ਬਾਰੇ ਦੇ ਵਿੱਚ ਜੋ ਉਸ ਸਮੇਂ ਦੇ ਅਧਿਕਾਰੀ ਸੀਗੇ ਰਾਅ ਜਾਂ ਹੋਰਨਾਂ ਖੂਫੀਆ ਏਜੰਸੀਆਂ ਦੇ ਜਾਂ ਸੁਰੱਖਿਆ ਮਾਮਲਿਆਂ ਦੇ ਨਾਲ ਸੰਬੰਧਿਤ ਜਿਹੜੇ ਮਾਹਰ, ਜਿਨ੍ਹਾਂ ਨੇ ਬਾਅਦ ਦੇ ਵਿੱਚ ਕਿਤਾਬਾਂ ਲਿਖੀਆਂ, ਉਹਨਾਂ ਨੇ ਇਹ ਗੱਲ ਲਿਖੀ ਕਿ ਰਾਅ ਦੇ ਵੱਲੋਂ ਉਸ ਸਮੇਂ ਦੇ ਬਹੁਤ ਸਾਰੇ ਇਸ ਤਰ੍ਹਾਂ ਦੇ ਪੁੱਠੇ ਸਿੱਧੇ ਆਪਰੇਸ਼ਨ ਜਿਹੜੇ ਆ ਉਹ ਪਾਕਿਸਤਾਨ ਦੇ ਵਿੱਚ ਕੀਤੇ ਗਏ, ਜਿੱਥੇ ਕਿ ਇਹਨਾਂ ਨੂੰ ਲੱਗਦਾ ਸੀਗਾ ਕਿ ਜਿਹੜੀ ਪੰਜਾਬ ਦੇ ਵਿੱਚ ਲਹਿਰ ਚੱਲ ਰਹੀ ਉਸ ਮਾਮਲੇ 'ਚ ਪਾਕਿਸਤਾਨ ਦੀ ਕੋਈ ਭੂਮਿਕਾ ਹੋ ਸਕਦੀ ਹੈ। ਤੇ ਜਿਹੜੇ ਅਖਬਾਰ ਕਿਤਾਬਾਂ ਦੇ ਵਿੱਚ ਵੇਰਵੇ ਆਏ ਨੇ ਉਹਨਾਂ ਦੇ ਮੁਤਾਬਕ ਕਿ ਉੱਥੇ ਬੰਬ ਧਮਾਕੇ ਕਚਰਾ ਕਰਾਚੀ ਜਾਂ ਲਾਹੌਰ ਵਗੈਰਾ ਦੇ ਵਿੱਚ ਕਰਵਾਉਣੇ। ਸੋ ਇਹ ਇੱਕ ਪਿਛੋਕੜ ਹੈਗਾ ਜਿਹਦੇ ਚੋਂ ਇਹ ਗੱਲ ਪਤਾ ਲੱਗਦੀ ਕਿ ਜਿਹੜੀ ਰਿਸਰਚ ਐਂਡ ਐਨਾਲਿਸਿਸ ਵਿੰਗ ਹੈ, ਜਿਹੜਾ ਕਿ ਪ੍ਰਧਾਨ ਮੰਤਰੀ ਦੇ ਅੰਦਰ ਹੈ, ਔਰ ਇਹਦਾ ਜਿਹੜਾ ਰਾਅ ਦਾ ਮੁਖੀ ਆ ਉਹ ਕੈਬਨਿਟ ਦੇ ਵਿੱਚ ਬਤੌਰ ਸੈਕਟਰੀ ਰਿਸਰਚ ਜਿਹੜਾ ਆ ਉਹ ਸ਼ਾਮਲ ਹੁੰਦਾ ਆ। ਸੋ ਉਹਦੇ ਵੱਲੋਂ ਇਸ ਤਰ੍ਹਾਂ ਦਾ ਇਹਨਾਂ ਦਾ ਪਿਛੋਕੜ ਹੈਗਾ ਆ। ਜਿਸ ਤਰ੍ਹਾਂ ਕਾਊਬॉयਜ਼ ਆਫ ਰਾਅ ਬੜੀ ਮਸ਼ਹੂਰ ਕਿਤਾਬ ਹੈਗੀ, ਉਹਦੇ ਵਿੱਚ ਵੀ ਇਹਦੇ ਵੇਰਵੇ ਜਿਹੜੇ ਉਹ ਹੈਗੇ ਆ। ਖਾਸ ਕਰਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੀ ਸੱਤਾ ਤਬਦੀਲੀ ਇੰਡੀਆ ਦੇ ਵਿੱਚ ਅੰਦਰੂਨੀ ਤੌਰ ਦੇ ਉੱਪਰ ਹੋਈ, ਉਸ ਤੋਂ ਬਾਅਦ ਦੇ ਵਿੱਚ ਇੱਥੇ ਰਾਜਤੰਤਰੀ ਢਾਂਚਾ ਇੱਕ ਨਵੀਆਂ ਲੀਹਾਂ ਦੇ ਉੱਪਰ ਉਸਰਨਾ ਸ਼ੁਰੂ ਹੋਇਆ। ਆਮ ਸ਼ਬਦਾਂ 'ਚ ਆਪਾਂ ਕਹਿ ਲਈਏ ਕਿ ਸਟੇਟ ਕਰਾਫਟ ਇੱਕ ਨਵੇਂ ਤਰੀਕੇ ਦੇ ਨਾਲ ਹੋਈ, ਜਿਹਦੇ ਵਿੱਚੋਂ ਇੰਡੀਆ ਨੇ ਆਪਣੇ ਆਪ ਨੂੰ ਵਿਸ਼ਵ ਗੁਰੂ ਹੋਣ ਦਾ ਦਾਅਵਾ ਕਰਨਾ ਸ਼ੁਰੂ ਕੀਤਾ, ਹਿੰਦੂ ਰਾਸ਼ਟਰ ਦਾ ਕਿਹਾ, ਅੰਮ੍ਰਿਤਕਾਲ ਵਾਲੀ ਜਿਹੜੀ ਗੱਲ ਹੁਣ ਚੱਲ ਰਹੀ ਹੈ ਕਿ ਜੋ ਇੱਕ ਵਿਜ਼ਨ ਹੈਗਾ ਆ ਬਿਪਰਵਾਦ ਦਾ ਜਾਂ ਹਿੰਦੂਤਵ ਦਾ, ਉਹਨੂੰ ਅਮਲੀ ਰੂਪ ਦੇ ਵਿੱਚ ਇੱਥੇ ਲਾਗੂ ਕਰਨਾ। ਸੋ ਉਹਦੇ ਵਿੱਚੋਂ ਜੇਕਰ ਤੁਸੀਂ ਦੇਖਦੇ ਰਹੇ ਹੋਵੋ, ਕਿਉਂਕਿ ਅਸੀਂ sikh siyasat ਦੇ ਉੱਪਰ ਇਹ ਗੱਲਾਂ ਕਵਰ ਕਰਦੇ ਰਹੇ, ਤਾਂ ਦੋ ਹਜ਼ਾਰ ਪੰਦਰਾਂ ਤੋਂ ਹੀ ਲਗਾਤਾਰ ਖਬਰਾਂ ਆ ਰਹੀਆਂ ਸੀ, ਖਾਸ ਕਰਕੇ ਯੂਰਪ ਦੇ ਵਿੱਚੋਂ, ਯੂਰਪ ਦੇ ਵਿੱਚੋਂ ਵੀ ਜੇ ਗੱਲ ਕਰ ਲਈਏ ਤਾਂ ਜਰਮਨੀ ਦੇ ਵਿੱਚੋਂ, ਕਿ ਜਿੱਥੇ ਜਰਮਨੀ ਦੀ ਪੁਲਿਸ ਵੱਲੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਬੰਦੇ ਫੜੇ ਜਾ ਰਹੇ ਸੀ ਜਿਨ੍ਹਾਂ ਉੱਪਰ ਇਹ ਦੋਸ਼ ਲੱਗ ਰਹੇ ਸੀ ਕਿ ਇਹ ਰਾਅ ਦੇ ਵਾਸਤੇ ਸਿੱਖਾਂ ਦੀ ਜਾਸੂਸੀ ਕਰ ਰਹੇ ਸੀਗੇ। ਉਹਨਾਂ ਦੇ ਵਿੱਚੋਂ ਇੱਕ ਸਿੱਖ ਜੋੜੇ ਦੀ ਗੱਲ ਵੀ ਚੱਲੀ, ਉਹਨਾਂ ਦੇ ਉੱਪਰ ਮੁਕੱਦਮਾ ਵੀ ਚੱਲਿਆ ਫਰੈਂਕਫਰਟ ਕੋਰਟ ਦੇ ਵਿੱਚ, ਉਹਨਾਂ ਨੂੰ ਸਜ਼ਾ ਵੀ ਹੋਈ। ਔਰ ਹਾਂਜੀ, ਉਹਨਾਂ ਦੇ ਉੱਪਰ ਇਹ ਸੀਗਾ ਕਿ ਇਹ ਰਾਅ ਦੇ ਵਾਸਤੇ ਸਿੱਖਾਂ ਦੀ ਜਾਸੂਸੀ ਕਰ ਰਹੇ, ਔਰ ਇਹ ਪਹਿਲੀ ਵਾਰ ਸੀਗਾ ਕਿ ਕਿਸੇ ਵੀ ਕਿਸੇ ਵੀ ਅਦਾਲਤ ਦੇ ਵਿੱਚ ਕਿਸੇ ਮੁਲਕ ਦੀ ਪੁਲਿਸ ਦੇ ਵੱਲੋਂ ਪ੍ਰਤੱਖ ਰੂਪ ਦੇ ਵਿੱਚ ਰਾਅ ਦਾ ਨਾਂ ਲਿਆ ਗਿਆ ਹੋਵੇ ਕਿ ਰਾਅ ਜਿਹੜੀ ਆ ਉਹ ਸਿੱਖਾਂ ਦੀ ਜਾਸੂਸੀ ਕਰਵਾ ਰਹੀ, ਔਰ ਖਾਸ ਕਰਕੇ ਯੂਰਪ ਦੇ ਵਿੱਚੋਂ ਕਸ਼ਮੀਰੀ ਤੇ ਸਿੱਖ ਕਾਰਕੁਨਾਂ ਦੀ ਜਿਹੜੀ ਜਾਸੂਸੀ ਦਾ ਮਾਮਲਾ ਆ ਰਿਹਾ।
ਜਾਸੂਸੀ ਕਰ ਰਹੇ ਨੇ।
ਔਰ ਇਹ ਉਸ ਸਮੇਂ ਦੀਆਂ ਗੱਲਾਂ ਨੇ ਜਦੋਂ ਬੀਜੇਪੀ ਦੀ ਮੋਦੀ ਸ਼ਾਹ ਸਰਕਾਰ ਇਹ ਗੱਲ ਕਹਿ ਰਹੀ ਸੀਗੀ ਕਿ ਅਸੀਂ ਸਿੱਖਾਂ ਦੇ ਜੋ ਵੀ ਅਨਸੈਟਲਡ ਮਸਲੇ ਹੈਗੇ ਆ ਉਹਨਾਂ ਦਾ ਹੱਲ ਕਰਨ ਦੇ ਲਈ ਤਿਆਰ ਹੈ, ਅ ਇੰਗਲੈਂਡ ਦੇ ਵਿੱਚ ਨਰਿੰਦਰ ਮੋਦੀ ਜਾਂਦੇ, ਉੱਥੋਂ ਦੇ ਆਗੂਆਂ ਦੇ ਨਾਲ ਮਿਲਦੇ ਨੇ। ਬਾਅਦ ਚ ਦੋ ਹਜ਼ਾਰ ਉੱਨੀ ਦੇ ਵਿੱਚ ਕੁਝ ਸਿੱਖ ਵੀ ਆਗੂ ਜਿਹੜੇ ਆ ਬਾਹਰਲੇ ਮੁਲਕਾਂ ਦੇ ਵਿੱਚੋਂ, ਉਹ ਇੰਡੀਆ ਦੇ ਵਿੱਚ ਗੱਲਬਾਤ ਦੇ ਲਈ ਆਉਂਦੇ ਆ। ਤਾਂ ਉਸ ਸਾਰੇ ਹਾਲਾਤ ਤੇ ਜਿਸ ਤਰੀਕੇ ਦੇ ਨਾਲ ਸੰਸਾਰ ਦੀ ਸਿਆਸਤ ਦਾ ਜਿਹੜਾ ਇੱਕ ਆਲਮੀ ਤਾਕਤ ਦਾ ਤਵਾਜ਼ਨ ਬਣਿਆ ਹੋਇਆ ਸੀਗਾ, ਜਿਹੜਾ ਖਾਸ ਕਰਕੇ ਦੂਜੀ ਸੰਸਾਰ ਜੰਗ ਤੋਂ ਬਾਅਦ ਤੇ ਸੋਵੀਅਤ ਰਸ਼ੀਆ ਟੁੱਟਣ ਤੋਂ ਬਾਅਦ ਇੱਕ ਧਰੁਵੀ ਤਾਕਤ ਵਾਲਾ ਜਿਹੜਾ ਸੰਸਾਰ ਆਪਾਂ ਦੇਖਿਆ, ਜਿਸ 'ਚ ਅਮਰੀਕਾ ਨੂੰ ਕਹਿ ਸਕਦੇ ਕਿ ਉਹ ਦੁਨੀਆ ਦਾ ਸਰਪੰਚ ਸੀਗਾ, ਇਹ ਗੱਲ ਸਾਹਮਣੇ ਆ ਰਹੀ ਸੀ ਕਿ ਖਾਸ ਤੌਰ ਦੇ ਉੱਪਰ ਚੀਨ ਦੇ ਉਭਾਰ ਤੋਂ ਬਾਅਦ ਉਹ ਤਵਾਜ਼ਨ ਦੇ ਵਿੱਚ ਤਬਦੀਲੀ ਆਣੀ ਸ਼ੁਰੂ ਹੋਣੀ ਹੈ। ਦੱਖਣੀ ਏਸ਼ੀਆ ਦਾ ਖਿੱਤਾ ਇੱਕ ਅਜਿਹਾ ਖਿੱਤਾ ਹੈਗਾ ਕਿ ਜਿਹਦੇ ਬਾਰੇ ਦੇ ਵਿੱਚ ਸੰਸਾਰ ਦੀਆਂ ਵੱਡੀਆਂ ਤਾਕਤਾਂ ਦਾ ਜੇ ਭੀੜ ਹੋਇਆ ਤੇ ਜਿਹੜੇ ਸੰਭਾਵੀ ਖਿੱਤੇ ਬਣਦੇ ਆ, ਉਹਨਾਂ ਦੇ ਵਿੱਚੋਂ ਇੱਕ ਦੱਖਣੀ ਏਸ਼ੀਆ ਦਾ ਖਿੱਤਾ ਹੈ। ਔਰ ਦੱਖਣੀ ਏਸ਼ੀਆ ਦੇ ਵਿੱਚ ਜੇਕਰ ਕਿਸੇ ਵੀ ਤਰ੍ਹਾਂ ਦਾ ਕੌਮਾਂਤਰੀ ਤਾਕਤਾਂ ਦਾ ਮੁਫਾਦ ਛਿੜਦਾ ਆ, ਉਹ ਕਿਸੇ ਟਕਰਾਅ ਦੇ ਰੂਪ ਦੇ ਵਿੱਚ ਜਾਂਦਾ ਆ, ਜਾਂ ਜਿਸ ਤਰ੍ਹਾਂ ਹੁਣ ਜਿਹਨੂੰ ਬਿਗ ਗੇਮਸ ਕਿਹਾ ਜਾਂਦਾ, ਜਿਹੜੀ ਇੰਡੋ ਪੈਸੀਫਿਕ ਦੀ ਗੱਲ ਹੋ ਰਹੀ, ਤੇ ਖਾਸ ਤੌਰ ਦੇ ਉੱਪਰ ਜਿੱਦਾਂ ਸਾਊਥ ਚਾਈਨਾ ਸੀ ਵਾਲੀ ਗੱਲ ਹੋ ਰਹੀ ਹੈ, ਜੇ ਇਸ ਤਰੀਕੇ ਦੇ ਨਾਲ ਕਦੀ ਸਮੁੰਦਰੀ ਜਹਾਜ਼ ਦੇ ਉੱਪਰ ਪਾਣੀ ਦੇ ਗੋਲੇ ਦਾਗੇ ਜਾਂਦੇ ਆ, ਕਿਤੇ ਕੋਈ ਪੱਛਮੀ ਤਾਕਤ ਕਹਿੰਦੀ ਹੈ ਕਿ ਚੀਨ ਦੇ ਜਿਹੜੇ ਜਹਾਜ਼ ਨੇ ਉਹ ਬਿਲਕੁਲ ਸਾਡੇ ਲੜਾਕੂ ਜਹਾਜ਼ਾਂ ਦੇ ਨਾਲ ਬਰਾਬਰ ਆ ਗਏ। ਸੋ ਇਸ ਤਰ੍ਹਾਂ ਦੀਆਂ ਜਿੰਨੀਆਂ ਘਟਨਾਵਾਂ ਵਾਪਰ ਰਹੀਆਂ, ਉਹ ਦਿਖਾ ਰਹੀਆਂ ਕਿ ਇਹ ਜਿਹੜਾ ਸਾਊਥ ਏਸ਼ੀਆ ਦਾ ਖਿੱਤਾ ਇਹ ਟਕਰਾਅ ਵੱਲ ਨੂੰ ਵੱਧ ਰਿਹਾ।
ਪਰ ਗਾਜੀ ਸਾਹਿਬ,
ਮੈਂ ਉਸੇ ਦੇ ਉੱਪਰ ਹੀ ਆ ਰਿਹਾ ਇੱਕ ਪਿਛੋਕੜ ਨੂੰ ਸਮਝਣ ਦੇ ਲਈ ਕਿ ਜੇ ਇਹ ਗੱਲਾਂ ਵਾਪਰਦੀਆਂ ਨੇ, ਇਹ ਸਾਰੇ ਦੇ ਵਿੱਚ ਪੰਜਾਬ ਤੇ ਸਿੱਖ ਜਿਹੜੇ ਆ ਉਹ ਬੜੀ ਅਹਿਮ ਸਥਾਨ ਗ੍ਰਹਿਣ ਕਰਦੇ ਆ।
ਬਿਲਕੁਲ ਵੀ ਅੰਤਰਰਾਸ਼ਟਰੀ ਪੋਲਿਟਿਕਸ ਇੱਕ ਪਾਸੇ ਤੇ ਦੂਸਰੇ ਪਾਸੇ ਪੰਜਾਬ ਦੀ ਗੱਲ ਜਾਂ ਖਾਲਿਸਤਾਨ ਦੀ ਮੰਗ ਕਰਨ ਵਾਲੀ ਗੱਲ, ਇੱਕ ਖੇਤਰ ਦੀ ਗੱਲ ਕਰਨ ਵਾਲੀ, ਇੱਕ ਇਹ ਕਿਵੇਂ ਜੋੜਦੀਆਂ ਨੇ, ਤੁਸੀਂ ਕਿਵੇਂ ਜੋੜਦੇ ਹੋ?
ਇਸ ਇਸ ਇਸੇ ਇਸੇ ਦੇ ਉੱਪਰ ਹੀ ਆ ਰਹੇ ਸੀਗੇ ਕਿ ਪੰਜਾਬ ਦਾ ਜਿਹੜਾ ਖਿੱਤਾ ਆ ਉਹ ਆਪ ਦੀ ਭੂਗੋਲਿਕ ਸਥਿਤੀ ਕਰਕੇ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਅੱਜ ਤੋਂ ਨਹੀਂ ਸਦੀਆਂ ਤੋਂ, ਦੋ ਮਹੱਤਵਪੂਰਨ ਖੇਤਰਾਂ ਦੇ ਵਿੱਚ, ਇੱਕ ਵਪਾਰ ਦੇ ਵਿੱਚ ਤੇ ਦੂਜਾ ਕਿਸੇ ਤਰ੍ਹਾਂ ਦੀ ਵੀ ਫੌਜੀ ਸਰਗਰਮੀ ਦੇ ਵਿੱਚ। ਅੱਜ ਵੀ ਜੇ ਇੰਡੀਆ ਨੇ ਸੈਂਟਰਲ ਏਸ਼ੀਆ ਦੇ ਨਾਲ ਵਪਾਰ ਕਰਨਾ ਹੋਵੇ ਜ਼ਮੀਨੀ ਰਸਤੇ ਦੇ ਉੱਪਰ, ਤੇ ਸਭ ਤੋਂ ਟਿਕਾਊ ਸੜਕਾਂ ਤੇ ਬਾਰਾਂ ਮਹੀਨੇ ਚੱਲਣ ਵਾਲੇ ਜਿਹੜੇ ਰਸਤੇ ਆ ਉਹ ਪੰਜਾਬ ਦੇ ਵਿੱਚ ਦੀ ਹੀ ਨਿਕਲ ਸਕਦੇ ਨੇ। ਦੂਸਰੇ ਪਾਸੇ ਜੇਕਰ ਆਪਾਂ ਦੇਖੀਏ ਕਿ ਕਸ਼ਮੀਰ ਦਾ ਖਿੱਤਾ ਜਿਹੜਾ ਕਿ ਇੰਟਰਨੈਸ਼ਨਲੀ ਡਿਸਪਿਊਟਡ ਟੈਰੀਟਰੀ ਆ, ਯੂਨਾਈਟਿਡ ਨੇਸ਼ਨਸ ਦੀ ਸਿਕਿਉਰਿਟੀ ਕਾਉਂਸਲ ਦਾ ਮਤਾ ਆ ਕਿ ਇੱਥੇ ਪਲੇਬੀਸਾਈਟ ਜਾਂ ਰਾਏਸ਼ੁਮਾਰੀ ਕਰਾ ਕੇ ਇਹਦਾ ਫੈਸਲਾ ਹੋਵੇ, ਔਰ ਇੰਡੀਆ ਪਾਕਿਸਤਾਨ ਦੇ ਦਰਮਿਆਨ ਉਹ ਮੰਨ ਲਓ ਜੰਗਾਂ ਦਾ ਵੀ ਇੱਕ ਕਾਰਨ ਜਿਹੜਾ ਆ ਉਹ ਬਣਦਾ ਰਿਹਾ। ਸੋ ਉਸ ਖਿੱਤੇ ਨੂੰ ਇੰਡੀਆ ਦਾ ਜਿੰਨਾ ਵੀ ਫੌਜੀ ਲਾਂਘਾ ਆ, ਬੇਸ਼ੱਕ ਪਹਾੜਾਂ ਦੇ ਵਿੱਚੋਂ ਹੀ ਰਸਤੇ ਕੱਢੇ ਨੇ, ਉਹਨਾਂ ਦੇ ਉੱਪਰ ਇੰਡੀਆ ਬਹੁਤੇ ਸਮੇਂ ਦੇ ਉੱਪਰ ਨਿਰਭਰ ਨਹੀਂ ਕਰ ਸਕਦਾ। ਜੇ ਸਪਲਾਈ ਲਾਈਨ ਮੇਨਟੇਨ ਕਰਨ ਦਾ ਵੀ ਮਸਲਾ ਦੇਖੀਏ ਤਾਂ ਪੰਜਾਬ ਦੇ ਵਿੱਚੋਂ ਹੀ ਬਾਰਾਂ ਮਾਸੀ ਸਪਲਾਈ ਲਾਈਨ ਜਿਹੜੀ ਹੈ ਉਹ ਇੰਡੀਆ ਬਣਾ ਕੇ ਰੱਖ ਸਕਦਾ। ਜੇਕਰ ਪੰਜਾਬ ਇੰਡੀਆ ਦੇ ਕੋਲੋਂ ਜਾਂਦਾ ਤੇ ਜ਼ਾਹਰ ਜਿਹੀ ਗੱਲ ਹੈ ਕਿ ਉੱਪਰ ਦਾ ਲਾਂਘਾ ਜਿਹੜਾ ਉਹ ਵੀ ਉਹਨਾਂ ਦਾ ਬੰਦ ਹੁੰਦਾ। ਸੋ ਇਹ ਸਾਰੇ ਕਾਸੇ ਦੇ ਮੱਦੇਨਜ਼ਰ ਇਹ ਗੱਲ ਬੜੀ ਸਪਸ਼ਟ ਸੀਗੀ ਕਿ ਪੰਜਾਬ ਦਾ ਖਿੱਤਾ ਮਹੱਤਵਪੂਰਨ ਭੂਮਿਕਾ ਅਖਤਿਆਰ ਕਰਨ ਜਾ ਰਿਹਾ ਹੈ, ਤੇ ਉਹਦੇ ਨਾਲ ਹੀ ਇੱਕ ਜਿਹੜਾ ਸੀ ਪੈਕ ਨਿਕਲ ਰਿਹਾ ਸੀਗਾ, ਉਹ ਵੀ ਸਾਂਝੇ ਪੰਜਾਬ ਦੇ ਵਿੱਚ ਦੀ ਹੋ ਕੇ ਜਾ ਰਿਹਾ ਸੀਗਾ, ਉਹ ਵੀ ਇੱਕ ਮਹੱਤਵਪੂਰਨ ਕਾਰਨ ਸੀ। ਔਰ ਜਿਸ ਤਰ੍ਹਾਂ ਦੇ ਨਾਲ ਪੱਛਮੀ ਮੁਲਕਾਂ ਦੇ ਵਿੱਚ ਸਿੱਖਾਂ ਨੇ ਆਪਣੇ ਇੱਕ ਪੈਰ ਜਮਾਏ, ਖਾਸ ਕਰਕੇ ਉੱਨੀ ਸੌ ਅੱਸੀ ਵਿਆਂ ਦੇ ਦਹਾਕੇ ਤੋਂ ਬਾਅਦ, ਤੇ ਜਿਸ ਤਰ੍ਹਾਂ ਕਿਸਾਨੀ ਅੰਦੋਲਨ ਦੇ ਮੌਕੇ ਦੇ ਉੱਪਰ ਸਿੱਖਾਂ ਦੀ ਇੱਕ ਸੌਫਟ ਪਾਵਰ ਕਿ ਕਿਸ ਕਿਸ ਤਰ੍ਹਾਂ ਦੇ ਸੈਲੀਬ੍ਰਿਟੀ ਜਾਂ ਕਿਸ ਤਰ੍ਹਾਂ ਦੇ ਜਿਹੜੇ ਵੱਡੇ ਅਦਾਰੇ ਨੇ ਜਾਂ ਕੌਮਾਂਤਰੀ ਖਬਰਖਾਨੇ ਦੇ ਵਿੱਚ ਕਿਸ ਤਰ੍ਹਾਂ ਦੀ ਕਵਰੇਜ ਲੈਣ ਦੇ ਸਮਰੱਥਾ ਸਿੱਖਾਂ ਦੀ ਸਾਹਮਣੇ ਆਈ ਸੀ ਕਿਸਾਨੀ ਅੰਦੋਲਨ ਦੇ ਦੌਰਾਨ, ਉਹ ਸਾਰੀਆਂ ਗੱਲਾਂ ਤੋਂ ਇਹ ਗੱਲ ਲਗਭਗ ਸਾਫ਼ ਹੋ ਗਈ ਸੀਗੀ ਕਿ ਆਉਂਦੇ ਸਮੇਂ ਦੇ ਵਿੱਚ ਇੰਡੀਆ ਹੁਣ ਸਿੱਖਾਂ ਦੇ ਉੱਪਰ ਹਮਲਾਵਰ ਰੁਖ ਜਿਹੜਾ ਆ ਉਹ ਅਖਤਿਆਰ ਕਰੂਗਾ। ਸੋ ਇਸ ਸਾਰੇ ਪਿਛੋਕੜ ਨੂੰ ਜਦੋਂ ਆਪਾਂ ਧਿਆਨ ਦੇ ਵਿੱਚ ਰੱਖਦੇ ਹਾਂ, ਕੌਮਾਂਤਰੀ ਪੱਧਰ ਦੇ ਉੱਪਰ ਜਿਹੜੀ ਤਬਦੀਲੀ ਹੋ ਰਹੀ ਹੈ, ਖੇਤਰੀ ਪੱਧਰ ਦੇ ਉੱਪਰ ਹੋ ਰਹੀ ਹੈ, ਪੰਜਾਬ ਤੇ ਸਿੱਖ ਕਿੰਨੀ ਮਹੱਤਵਪੂਰਨ ਥਾਂ ਰੱਖ ਰਹੇ ਨੇ, ਉਹਦੇ ਵਿੱਚੋਂ ਆਪਾਂ ਨੂੰ ਇਹ ਗੱਲ ਸਮਝ ਆਉਂਦੀ ਕਿ ਜਿਹੜੇ ਇਹ ਵਿਦੇਸ਼ੀ ਤਾਕਤਾਂ ਦੇ ਵੱਲੋਂ ਕਿਹਾ ਜਾ ਰਿਹਾ ਆ ਕਿ ਇਹ ਗੱਲਾਂ ਵਾਪਰ ਰਹੀਆਂ ਜਾਂ ਇਸ ਤਰ੍ਹਾਂ ਦੇ ਨਾਲ, ਹੁਣ ਤਾਂ ਬਿਲਕੁਲ ਸਬੂਤ ਹੀ ਜਿਹੜੇ ਹੈਗੇ ਆ ਉਹ ਨਿਊਯਾਰਕ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਆ ਗਏ।
ਪਰ ਗਾਜੀ ਸਾਹਿਬ, ਇੰਡੀਆ ਨੂੰ ਕੀ ਫਾਇਦਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬੀ ਸਿੱਖ ਡਾਇਸਪੋਰਾ ਦਾ ਪੈਰ ਜਮਾਉਣਾ ਦੁਨੀਆ ਦੇ ਵਿੱਚ, ਕਿਸਾਨ ਅੰਦੋਲਨ ਦੀ ਧਾਕ ਜੰਮਣੀ ਦੁਨੀਆ ਦੇ ਵਿੱਚ ਨਾ, ਸਿੱਖਾਂ ਦੀ ਪੰਜਾਬੀਆਂ ਦੀ ਇੱਕ ਛਵੀ ਬਣਦੀ ਆ, ਫਿਰ ਇੰਡੀਆ ਨੂੰ ਖਾਲਿਸਤਾਨ ਦੀ ਮੰਗ ਕਰਨ ਵਾਲੇ ਕਾਰਕੁਨਾਂ ਲੀਡਰਾਂ ਨੂੰ ਮਰਡਰ ਕਰਕੇ ਜਾਂ ਕਰਵਾ ਕੇ ਕਥਿਤ ਤੌਰ ਤੇ ਜੋ ਕਿਹਾ ਜਾ ਰਿਹਾ, ਇੰਡੀਅਨ ਸਰਕਾਰ ਨੂੰ ਉਹਦਾ ਕੀ ਫਾਇਦਾ?
ਦੇਖੋ, ਇੱਕ ਤਾਂ ਸਾਈਕੋਲੋਜੀਕਲੀ ਸਿੱਖਾਂ ਨੂੰ ਦਬਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੂਜਾ, ਇੰਡੀਆ ਇਹ ਗੱਲ ਜ਼ਰੂਰ ਉਹਨਾਂ ਨੇ ਇਹ ਮਹਿਸੂਸ ਕੀਤੀ ਹੋਊਗੀ, ਖਾਸ ਕਰਕੇ ਕਿਸਾਨੀ ਅੰਦੋਲਨ ਤੋਂ ਬਾਅਦ, ਜੋ ਅਸੀਂ ਸਮਝਦੇ ਹਾਂ ਕਿ ਇੰਡੀਅਨ ਸਟੇਟ ਪੱਕਾ ਇਸ ਨਤੀਜੇ ਦੇ ਉੱਪਰ ਪਹੁੰਚੀ ਹੋਊਗੀ ਕਿ ਅੱਜ ਵੀ ਸਿੱਖ ਬੇਸ਼ੱਕ ਦੁਨੀਆ ਦੇ ਵਿੱਚ ਫੈਲੇ ਹੋਏ ਆ, ਪਰ ਇਹ ਪੂਰੀ ਦੁਨੀਆ ਦੇ ਵਿੱਚ ਇੱਕ ਯੂਨਿਟੀ ਨੇ। ਜੇਕਰ ਜਿਸ ਤਰ੍ਹਾਂ ਸਰੀਰ ਹੁੰਦਾ ਹੈ ਇੱਕ, ਜੇਕਰ ਉਹਦੇ ਮਤਲਬ ਕਹਿ ਲਓ ਕਿ ਇੱਕ ਬਾਂਹ ਦੇ ਉੱਪਰ ਸੱਟ ਵੱਜਦੀ ਹੈ ਤੇ ਸਾਰਾ ਸਰੀਰ ਉਹਦਾ ਦੁੱਖ ਜਿਹੜਾ ਆ ਉਹ ਮਹਿਸੂਸ ਕਰਦਾ ਜਾਂ ਉਹਦੀ ਮਦਦ ਦੇ ਉੱਪਰ ਆ ਕੇ ਪਹੁੰਚਦਾ। ਕਿ ਪੰਜਾਬ ਦੇ ਵਿੱਚ ਜੇਕਰ ਸਿੱਖਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਆ ਜਾਂ ਇੱਥੇ ਕੋਈ ਕਿਸਾਨੀ ਦੇ ਨਾਲ ਜੁੜਿਆ ਹੋਇਆ, ਬਿਲਕੁਲ ਇੱਕ ਪੰਜਾਬ ਦੇ ਜਾਂ ਇੰਡੀਆ ਦੇ ਖੇਤਰ ਦੇ ਨਾਲ ਜੁੜਿਆ ਹੋਇਆ ਮਸਲਾ ਆ, ਤੇ ਦੁਨੀਆ ਭਰ ਦੇ ਵਿੱਚ ਬੈਠਾ ਜਿਹੜਾ ਸਿੱਖ ਡਾਇਸਪੋਰਾ ਆ ਉਹ ਉਸ ਮਸਲੇ ਦੇ ਵਿੱਚ ਆਪਣਾ ਹਰ ਤਰ੍ਹਾਂ ਦਾ ਸਰੋਤ, ਮਨੁੱਖੀ ਸਰੋਤ, ਵਿੱਤੀ ਸਰੋਤ, ਸੌਫਟ ਪਾਵਰ, ਸਭ ਕੁਝ ਉਹਦੇ ਵਿੱਚੋਂ ਝੋਕ ਦਿੰਦੇ ਆ। ਸੋ ਇਹ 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 ਇੰਨਾ ਕਿਸੇ ਵੀ ਭਾਈਚਾਰੇ ਦੀ ਇੰਨੀ ਪੈਠ ਬੰਨਣੀ ਤੇ ਖਾਸ ਕਰਕੇ ਉਹਨਾਂ ਦਾ ਉਸ ਖਿੱਤੇ ਦੇ ਵਿੱਚ ਹੋਣਾ ਜਿਹੜਾ ਖਿੱਤਾ ਇੰਡੀਆ ਦੇ ਵਾਸਤੇ ਮਹੱਤਵਪੂਰਨ ਹੈਗਾ, ਇਹਦੇ ਵਿੱਚੋਂ ਇਹ ਹੈ ਕਿ ਉਹ ਇੱਕ ਤਾਂ ਮਾਨਸਿਕ ਦਬਾਅ ਜਿਹੜਾ ਹੈਗਾ ਆ ਉਹ ਪਾਉਣ ਦਾ ਯਤਨ ਕਰ ਰਹੇ ਆ।
ਪਰ ਆਪਾਂ ਪੰਜਾਬ 'ਚ ਕਿੰਨੀ ਕੁ ਹਲਚਲ ਵੇਖ ਰਹੇ ਹਾਂ? ਜਿਹੜੀ ਲੀਡਰਸ਼ਿਪ ਦੀ ਆਪਾਂ ਗੱਲ ਕਰ ਰਹੇ, ਜਿਨ੍ਹਾਂ ਤੇ ਅਟੈਕ ਹੋਣ ਜਾ ਰਹੇ ਸੀ ਜਾਂ ਹੋਏ ਆ, ਠੀਕ ਹੈ, ਤਾਂ ਉਹਨਾਂ ਦੀ ਕੋਈ ਇੰਨੀ ਮਾਸ ਫੋਲੋਇੰਗ ਤਾਂ ਪੰਜਾਬ ਵਿੱਚ ਲੱਗਦੀ ਨਹੀਂ ਹੈ, ਨਾ ਤਾਂ ਪੰਜਾਬ ਵਿੱਚ ਕੋਈ ਵੱਡੇ ਪ੍ਰੋਟੈਸਟ ਹੋਇਆ, ਫਿਰ ਉਹਨਾਂ ਉਹਨਾਂ ਨੂੰ ਟਾਰਗੇਟ ਕਰਕੇ ਤੁਹਾਨੂੰ ਕੀ ਲੱਗਦਾ ਕਿ
ਤੁਹਾਨੂੰ ਕੀ ਲੱਗਦਾ ਕਿ ਇੰਡੀਆ ਦੀ ਸਰਕਾਰ ਇੰਨੀ ਬੇਵਕੂਫ ਹੈ ਕਿ ਉਹ ਇੰਨਾ ਰਿਸਕ ਲੈ ਕੇ ਜਿਹੜੇ ਬੰਦੇ ਬਿਲਕੁਲ ਹੀ ਪੰਜਾਬ ਦੇ ਵਿੱਚ ਇਰਰੈਲੇਵੈਂਟ ਨੇ, ਉਹਨਾਂ ਨੂੰ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਹਮਲਾ ਕਰਨ ਜਾਂ ਖਤਮ ਕਰਨ ਦੀ ਕੋਸ਼ਿਸ਼ ਕਰੂਗੀ ਜਿਨ੍ਹਾਂ ਮੁਲਕਾਂ ਦਾ ਉਹਨਾਂ ਨੂੰ ਪਤਾ ਕਿ ਉਹ ਕਿਸੇ ਵੀ ਸਮੇਂ ਇੰਡੀਆ ਦੀ ਸਰਕਾਰ ਨੂੰ ਕਾਲਰ ਤੋਂ ਫੜ ਕੇ ਇਹਨਾਂ ਨੂੰ ਸਵਾਲ ਪੁੱਛ ਸਕਦੇ ਆ ਕਿ ਤੁਸੀਂ ਇਦਾਂ ਕਿਉਂ ਕੀਤਾ।
ਇਹ ਮੇਰਾ ਸਵਾਲ
ਮੈਂ ਮੈਂ ਇਹੀ ਗੱਲ ਕਹਿ ਰਿਹਾ, ਉਹ ਉਹਦੇ ਲਈ ਸਾਨੂੰ ਸਮਝਣ ਦੀ ਜ਼ਰੂਰਤ ਇਹ ਹੈਗੀ ਕਿ ਕਿਸੇ ਵੀ ਮਸਲੇ ਦੇ ਵਿੱਚ ਕਿੰਨੀ ਸੰਭਾਵਨਾ ਪਈ ਹੋਈ ਹੈ। ਜਿਹੜੇ ਨੀਤੀ ਘਾੜੇ ਨੇ ਜਾਂ ਨੀਤੀ ਦੇ ਪੱਧਰ ਦੇ ਉੱਪਰ ਚੱਲਣ ਵਾਲੇ ਆਮ ਲੋਕ ਜਿਹੜੇ ਆ, ਉਹ ਤਹਿ ਦੇ ਉੱਪਰ ਜੋ ਚੱਲ ਰਿਹਾ ਹੁੰਦਾ ਆ ਉਹ ਉਹਨੂੰ ਦੇਖਦੇ ਆ। ਜਿਹੜੇ ਨੀਤੀ ਘਾੜੇ ਨੇ ਉਹ ਤਹਿ ਦੇ ਹੇਠਾਂ ਜੇ ਕਿੰਨਾ ਪੋਟੈਂਸ਼ੀਅਲ ਪਿਆ ਹੋਇਆ, ਕਿੰਨੀ ਸੰਭਾਵਨਾ ਆ ਕਿ ਕੱਲ ਨੂੰ ਕੋਈ ਵੀ ਮੌਕਾ ਬਣਨ ਦੇ ਉੱਪਰ ਕੋਈ ਗੱਲ ਕਿੰਨੀ ਜ਼ਿਆਦਾ ਉਜਾਗਰ ਹੋ ਸਕਦੀ ਆ, ਉਹ ਉਸ ਸੰਭਾਵਨਾ ਨੂੰ ਦੇਖ ਕੇ ਅਮਲ ਕਰਨਾ ਸ਼ੁਰੂ ਕਰਦੇ ਆ।
ਯਾਨੀ ਕਿ ਆਪਾਂ ਸਿੰਪਲ ਸ਼ਬਦਾਂ ਵਿੱਚ ਇਹ ਕਿ ਜਿਹੜੀ ਤੁਸੀਂ ਨੇ ਗੱਲ ਕਹੀ ਆ ਕਿ ਖਾਲਿਸਤਾਨ ਮੂਵਮੈਂਟ ਦੀ ਗੱਲ ਕਰਨ ਵਾਲੇ, ਖਾਲਿਸਤਾਨ ਦੀ ਗੱਲ ਕਰਨ ਵਾਲੇ, ਉਹ ਮੂਵਮੈਂਟ ਉਹ ਸਤਹੀ ਪੱਧਰ ਤੇ ਆ, ਤੇ ਜੇਕਰ ਇਸ ਤਰੀਕੇ ਦੀ ਕਿਲਿੰਗਸ ਹੁੰਦੀ ਆ ਤਾਂ ਉਹ ਉੱਭਰ ਕੇ ਸਾਹਮਣੇ ਆਊ ਤਾਂ ਉਹਦਾ ਫਾਇਦਾ ਇੰਡੀਅਨ ਸਟੇਟ ਨੂੰ। ਤੁਸੀਂ ਇਹ ਕਹਿਣਾ ਚਾਹੁੰਦੇ?
ਦੇਖੋ, ਮੈਂ ਇਹ ਗੱਲ ਕਹਿ ਰਿਹਾ ਕਿ ਇਸ ਕਰਕੇ ਸਰਕਾਰ ਹਮਲਾਵਰ ਹੋ ਰਹੀ, ਉਹਨਾਂ ਨੂੰ ਇੰਨਾ ਪਤਾ ਕਿ ਜੇ ਸਿੱਖਾਂ ਦੀ ਹੁਣ ਮੌਜੂਦਾ ਸਥਿਤੀ ਨੂੰ ਪੰਜਾਬ ਦੇ ਵਿੱਚ ਦੇਖਾਂਗੇ ਆਪਾਂ ਤੇ ਆਪਾਂ ਨੂੰ ਲੱਗਦਾ ਸਿੱਖ ਲੀਡਰਸ਼ਿਪ ਖੰਡਾਓ ਦੇ ਵਿੱਚ ਹੈ, ਸਿੱਖ ਅਦਾਰੇ ਜਿਹੜੇ ਆ ਉਹ ਖੰਡਾਓ ਦੇ ਵਿੱਚ ਹੈ, ਤਾਕਤ ਖਿੰਡ ਰਹੀ ਹੈ। ਪਹਿਲਾਂ ਤਾਂ ਧੜੇ ਆਪਸ ਦੇ ਵਿੱਚ ਲੜਦੇ ਸੀਗੇ, ਹੁਣ ਧੜਿਆਂ ਦੇ ਵਿੱਚ ਜਿਹੜੇ ਕੋਈ ਛੋਟੇ-ਛੋਟੇ ਗਰੁੱਪ ਸੀਗੇ ਉਹ ਵੀ ਆਪਸ ਦੇ ਵਿੱਚ ਲੜ ਰਹੇ ਆ, ਤੇ ਸਟੇਟ ਇਹ ਸਾਰੀ ਸਥਿਤੀ ਨੂੰ ਜ਼ਿਆਦਾ ਹਵਾ ਦੇ ਰਹੀ ਹੈ। ਉਹ ਕੋਈ ਵੀ ਇੱਕ ਸਿੱਖ ਧਿਰ ਜਾਂ ਕ੍ਰੈਡੀਬਲ ਸਿੱਖ ਇੰਸਟੀਟਿਊਸ਼ਨ, ਅਦਾਰਾ ਜਾਂ ਕੋਈ ਵੀ ਜਥੇਬੰਦੀ ਬਚੀ ਨਹੀਂ ਰਹਿਣ ਦੇਣਾ ਚਾਹੁੰਦੀ। ਜਿਹੜੀ ਤਾਕਤ, ਜਿਹੜੇ ਹਿੱਸੇ ਸਿੱਖਾਂ ਦੇ ਵਿੱਚੋਂ ਬਿਲਕੁਲ ਬੀਜੇਪੀ ਜਾਂ ਸਟੇਟ ਦੇ ਨਾਲ ਚੱਲਦੇ ਸੀ ਬਾਦਲ ਦਲ, ਉਹ ਹੁਣ ਉਹਨਾਂ ਨੂੰ ਵੀ ਪਹਿਲਾਂ ਵਾਲੀ ਸਥਿਤੀ 'ਚ ਨਹੀਂ ਰੱਖਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਦੋਂ ਹਾਲਾਤ ਬਦਲਦੇ ਨੇ ਤਾਂ ਅੱਜ ਵਰਗੇ ਡਾਇਨਾਮਿਕਸ ਨਹੀਂ ਰਹਿਣੇ। ਬਦਲੇ ਹੋਏ ਹਾਲਾਤ ਦੇ ਵਿੱਚ ਕੋਈ ਵੀ ਧਿਰ ਜਿਹੜੀ ਪ੍ਰਭਾਵਸ਼ਾਲੀ ਅਸਰ ਰੱਖ ਸਕਦੀ ਹੋਵੇ ਸਿੱਖਾਂ ਦੇ ਵਿੱਚ, ਬੇਸ਼ੱਕ ਉਹ ਬੀਜੇਪੀ ਦੇ ਜਾਂ ਸਟੇਟ ਦੇ, ਇੰਡੀਅਨ ਸਟੇਟ ਦੇ ਨਾਲ ਹੀ ਹੋਵੇ, ਉਹ ਉਹਨਾਂ ਨੂੰ ਵੀ ਇੰਨਾ ਰਿਸਕ ਨਹੀਂ ਲੈਣਾ ਚਾਹੁੰਦੇ ਕਿ ਜਿਹੜੇ ਕੱਲ ਨੂੰ ਸਿੱਖਾਂ ਦੇ ਹਿੱਤਾਂ ਦੇ ਵਿੱਚ ਸਟੈਂਡ ਲੈ ਕੇ ਕੋਈ ਵੱਖਰਾ ਮੁਲਕ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੱਧ ਅਧਿਕਾਰਾਂ ਦੀ ਗੱਲ ਜਾਂ ਕੋਈ ਵੀ ਹੁਣ ਨਾਲੋਂ ਬਿਹਤਰ ਰਾਜਸੀ ਤਾਕਤ ਸਿੱਖ ਜੁਟਾ ਸਕਣ, ਇਹ ਇਹ ਨਹੀਂ ਕਰਨਾ ਚਾਹੁੰਦੇ। ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਜਿਹੜਾ ਇਹ ਟਕਰਾਅ ਆ ਜਾਂ ਤਬਦੀਲੀਆਂ ਆ, ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਓਪਰੇ ਪੱਧਰ ਦੀਆਂ ਨੇ। ਜੋ ਇਹ ਵਾਪਰਨ ਜਾ ਰਿਹਾ ਆ, ਜੋ ਸਭ ਨੂੰ ਨਜ਼ਰ ਆ ਰਿਹਾ, ਲਗਭਗ ਪਿਛਲੇ ਸੱਤ ਅੱਠ ਸਾਲ ਤੋਂ ਤਾਂ ਬਹੁਤ ਸਪਸ਼ਟ ਰੂਪ ਦੇ ਵਿੱਚ ਨਜ਼ਰ ਆ ਰਿਹਾ ਸੀਗਾ ਕਿ ਇਹ ਤਬਦੀਲੀਆਂ ਵਾਪਰਨੀਆਂ ਨੇ। ਇਹਦੇ ਵਿੱਚ ਨਵਾਂ ਕਿਸ ਤਰ੍ਹਾਂ ਦਾ ਉਸਰਨਾ ਆ, ਉਹ ਇੱਕ ਵਾਰ ਟੋਟਲ ਖਲਾਰਾ ਪੈਣ ਤੋਂ ਬਾਅਦ ਡਿਸਾਈਡ ਹੋਣਾ, ਤੇ ਉਹਦੇ ਵਾਸਤੇ ਗਵਰਨਮੈਂਟ ਇਹ ਗੱਲ ਨਹੀਂ ਚਾਹੁੰਦੀ ਕਿ ਸਿੱਖਾਂ ਦੇ ਵਿੱਚੋਂ ਕੋਈ ਵੀ ਧਿਰ ਜਿਹੜੀ ਕ੍ਰੈਡੀਬਲ ਆ, ਜਿਹੜੀ ਸਿੱਖਾਂ ਦੇ ਹਿੱਤਾਂ ਦੀ ਗੱਲ ਕਰਨ ਵਾਲੀ ਹੈ ਤੇ ਜਿਹੜੀ ਕੱਲ ਨੂੰ ਕਿਸੇ ਵੀ ਤਰ੍ਹਾਂ ਦੇ ਅਫਰਾ ਤਫਰੀ ਦੇ ਹਾਲਾਤ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਦੀ ਇੱਥੇ ਕੋਈ ਤਬਦੀਲੀ ਆਂਦੀ ਹੈ ਤੇ ਉਹ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਠੋਸ ਰੂਪ ਦੇ ਵਿੱਚ ਦੇ ਸਕਦੀ ਹੋਵੇ। ਸੋ ਉਹਨੂੰ ਉਹਨੂੰ ਕਰਨ ਦੇ ਵਾਸਤੇ ਦੂਜਾ ਇੱਕ ਗੱਲ ਇਹ ਵੀ ਹੈਗੀ ਹੈ ਕਿ ਸਿੱਖਾਂ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ, ਖਾਸ ਕਰਕੇ ਕਿਸਾਨੀ ਅੰਦੋਲਨ ਤੋਂ ਬਾਅਦ, ਇੱਕ ਖੁੱਲ੍ਹ ਕੇ ਆਪਣੇ ਆਪ ਨੂੰ ਪ੍ਰਗਟ ਕਰਨ ਦੀ ਜਿਹੜੀ ਗੱਲ ਹੈ ਉਹ ਆ ਗਈ ਸੀਗੀ। ਸੋ ਉਹ ਵੀ ਇੱਕ ਸਾਈਕੋਲੋਜੀਕਲ ਦਬਾਅ ਪਾਉਣ ਦੀ ਵੀ ਇਹਦੇ ਪਿੱਛੇ ਗੱਲ ਹੈਗੀ ਹੈ।
ਕੀ ਲੱਗਦਾ ਕਿ ਬੀਜੇਪੀ ਇਹਦਾ ਫਾਇਦਾ ਖੱਟ ਚੁੱਕੀ ਹੈ? ਕਿਉਂਕਿ ਜਿਸ ਕਿਸਮ ਦੇ ਨਾਲ ਹੁਣ ਚੋਣਾਂ ਦੇ ਨਤੀਜੇ ਆਏ ਨੇ, ਬੀਜੇਪੀ ਨੂੰ ਚੰਗੀ ਖਾਸੀ ਵੋਟ ਮਿਲੀ ਹੈ, ਸਰਕਾਰਾਂ ਬਣੀਆਂ ਨੇ ਉਸ ਦੀਆਂ, ਹਨਾ? ਤਾਂ ਇੱਕ ਪਾਸੇ ਤਾਂ ਉਹਨਾਂ ਨੇ ਕਸ਼ਮੀਰ ਵਾਲਾ ਏਜੰਡਾ ਵੀ ਆਪਦਾ ਪੂਰ ਲਿਆ, ਅਯੋਧਿਆ ਵਾਲਾ ਏਜੰਡਾ ਵੀ ਕਰ ਲਿਆ, ਮੁਸਲਮਾਨ ਕਮਿਊਨਿਟੀ ਨੂੰ ਵੀ ਵੱਡੇ ਪੱਧਰ ਤੇ ਉਹਨਾਂ ਨੇ ਦਬਾ ਲਿਆ, ਆਪਾਂ ਦੇਖ ਰਹੇ ਹਾਂ। ਕੀ ਫਿਰ ਹੁਣ ਅਗਲਾ ਟਾਰਗੇਟ ਸਿੱਖ ਹੋਣਗੇ ਤੇ ਉਹਦੇ ਵਿੱਚੋਂ ਉਹ ਆਪਦਾ ਇਲੈਕਸ਼ਨਾਂ ਦੇ ਵਿੱਚ ਫਾਇਦਾ ਕਾਮਯਾਬ ਹੋ ਸਕੀ ਲੈਣ ਵਿੱਚ?
ਠੀਕ ਹੈ ਤੁਹਾਡੀ ਇਹ ਗੱਲ। ਇਹ ਦੋਵੇਂ ਤਰ੍ਹਾਂ ਦੇ ਵਿਚਾਰ ਹੀ ਜਿਹੜੇ ਆ ਉਹ ਸਾਹਮਣੇ ਆ ਰਹੇ ਆ। ਜਿਹੜੇ ਤਾਂ ਬਿਲਕੁਲ ਆਪਾਂ ਕਹੀਏ ਵੀ ਮੌਕੇ ਦੀ ਚੱਕ ਲੋ ਧਰ ਲੋ ਵਾਲੇ ਹੁੰਦੇ ਨੇ, ਖਾਸ ਤੌਰ ਦੇ ਉੱਪਰ ਜਿਹੜੇ ਇਹ ਬਿਪਰਵਾਦੀ ਧਿਰ ਜਾਂ ਆਰਐਸਐਸ ਦੇ ਨਾਲ ਜੁੜੇ ਹੋਏ ਵਿਚਾਰਵਾਨ ਹੈਗੇ ਆ, ਉਹਨਾਂ ਨੇ ਜਿੰਨੀਆਂ ਲਿਖਤਾਂ ਪਿਛਲੇ ਸਮੇਂ ਦੇ ਦੌਰਾਨ ਲਿਖੀਆਂ, ਉਹਨਾਂ ਨੇ ਕਿਹਾ ਕਿ ਪਹਿਲੀ ਵਾਰ ਹੋਇਆ ਪਝੱਤਰ ਸਾਲਾਂ ਦੇ ਦੌਰਾਨ ਕਿ ਜਿਹੜੇ ਬੰਦੇ ਇੰਡੀਆ ਨੂੰ ਇਰੀਟੇਟ ਕਰਦੇ ਸੀਗੇ, ਅੱਜ ਉਹਨਾਂ ਨੂੰ ਆਪਣੀਆਂ ਜਾਨ ਬਚਾਉਣ ਦੇ ਲਈ ਲੁਕਣਾ ਪੈ ਰਿਹਾ ਜਾਂ ਉਹਨਾਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਜਾਂ ਦੂਜੇ ਮੁਲਕਾਂ 'ਚ ਜਾ ਕੇ ਅਸੀਂ ਉਹਨਾਂ ਨੂੰ ਹਿੱਟ ਕਰ ਰਹੇ ਹਾਂ। ਸੋ ਇਹ ਗੱਲ ਉਹਨਾਂ ਦੇ ਵੱਲੋਂ ਕਹੀ ਜਾ ਰਹੀ ਔਰ ਇਹ ਕਹਿ ਰਹੇ ਕਿ ਇਹ ਇੰਡੀਆ ਦੀ ਸਮਰੱਥਾ ਦੇ ਜਾਮਨ ਨੇ ਕਿ ਇੰਡੀਆ ਹੁਣ ਮੋਦੀ ਦੇ ਤਹਿਤ ਸਮਰੱਥਾਵਾਨ ਹੋਇਆ ਕਿ ਉਹ ਆਪਣੇ ਦੁਸ਼ਮਣਾਂ ਨੂੰ ਦੁਨੀਆ ਦੇ ਵਿੱਚ ਕਿਤੇ ਵੀ ਜਾ ਕੇ ਉਹ ਸੁਰੱਖਿਅਤ ਨਹੀਂ ਹੈਗੇ ਤੇ ਉਹਨਾਂ ਦੇ ਉੱਪਰ ਹਮਲੇ ਕਰ ਸਕਦਾ ਹੈ ਜਾਂ ਉਹਨਾਂ ਨੂੰ ਖਤਮ ਕਰ ਸਕਦਾ ਹੈ। ਪਰ ਜਿਹੜੇ ਲੋਕ ਨਿੱਠ ਕੇ ਨੀਤੀ ਦੇ ਪੱਧਰ ਦੇ ਉੱਪਰ ਦੇਖਣ ਵਾਲੇ ਆ, ਉਹ ਸਾਰੇ ਇਹ ਗੱਲ ਕਹਿੰਦੇ ਆ ਕਿ ਇੱਕ ਪੋਲੀਟੀਕਲ ਰਿਟੋਰਿਕ ਕਹਿਣ ਵਾਲੀ ਗੱਲ ਹੋਰ ਹੁੰਦੀ ਹੈ, ਅਸਲ ਗੱਲ ਹੋਰ ਹੁੰਦੀ ਹੈ। ਹੁਣ ਜਿਹੜੀ ਰਿਟੋਰਿਕ ਦੀ ਗੱਲ ਆ, ਉੱਥੇ ਹਿੰਦੂਤਵੀ ਸਿਆਸਤ ਦਾ ਜਿਸ ਤਰ੍ਹਾਂ ਦਾ ਸਾਰਾ ਡਾਇਨਾਮਿਕਸ ਰਿਹਾ, ਉਹਦੇ ਵਿੱਚੋਂ ਇਹ ਗੱਲ ਲੱਗਦੀ ਹੈ ਕਿ ਇੰਟਰਨਲ ਪੋਲਿਟਿਕਸ ਜਾਂ ਵੋਟਾਂ ਦੇ ਵਿੱਚ ਇਹ ਗੱਲ ਦਾ ਇਹਨਾਂ ਨੂੰ ਫਾਇਦਾ ਹੋਊਗਾ, ਇਸ ਗੱਲ ਦਾ ਫਾਇਦਾ ਹੋ ਸਕਦਾ ਹੈ। ਪਰ ਦੂਸਰੇ ਪਾਸੇ ਜਿੱਥੇ ਕੌਮਾਂਤਰੀ ਤਾਕਤਾਂ ਦੇ ਨਾਲ ਤੁਹਾਡੇ ਮੁਫਾਦ ਭਿੜ ਰਹੇ ਨੇ, ਉਹਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਜਦੋਂ ਪੋਲੀਟੀਕਲ ਲੀਡਰਸ਼ਿਪ ਰਿਟੋਰਿਕ ਨੂੰ ਬਲੀਵ ਕਰਨ ਲੱਗ ਜਾਵੇ, ਕੋਈ ਗੱਲ ਜਿਹੜੀ ਸਿਰਫ ਕਹਿਣ ਨੂੰ ਹੀ ਹੈ, ਜਿਹੜੀ ਸਮਰੱਥਾ ਤੁਹਾਡੇ ਕੋਲ ਹੈ ਨਹੀਂਗੀ, ਤੁਸੀਂ ਕਹਿ ਰਹੇ ਹੋ ਕਿ ਹਾਂਜੀ ਸਾਨੂੰ ਸਾਨੂੰ ਸਮਰੱਥਾ ਆ ਗਈ। ਜਿਸ ਤਰ੍ਹਾਂ ਇਸੇ ਵਿਸ਼ੇ ਦੇ ਉੱਪਰ ਹੀ ਪਿਛਲੇ ਦਿਨੀ ਇੱਕ ਐਨਾਲਿਸਟ ਦਾ ਲੇਖ ਸੀਗਾ ਤੇ ਉਹਨੇ ਕਿਹਾ ਕਿ ਜਦੋਂ ਤੇਜਸ ਦੇ ਵਿੱਚੋਂ ਨਰਿੰਦਰ ਮੋਦੀ ਹੋਣੀ ਥੱਲੇ ਉਤਰੇ ਤੇ ਉਹਨਾਂ ਨੇ ਕਿਹਾ ਕਿ ਇੰਡੀਆ ਦੀ ਜਿਹੜੀ ਦੇਸੀ ਤਕਨੀਕ ਹੈ, ਘਰੇਲੂ ਤਕਨੀਕ, ਜਹਾਜ਼ ਜਿਹੜਾ ਬਣਾਇਆ ਲੜਾਕੂ, ਵੀ ਇਹਦੇ ਉੱਪਰ ਹੁਣ ਮੈਨੂੰ ਪੂਰਾ ਭਰੋਸਾ ਹੋ ਗਿਆ। ਉਹ ਕਹਿੰਦੇ ਦਹਾਕੇ ਲਾ ਕੇ ਤੁਸੀਂ ਇੱਕ ਜਹਾਜ਼ ਬਣਾਇਆ ਜਿਹੜਾ ਹਾਲੀ ਕੰਬੈਟ ਸਿਚੁਏਸ਼ਨ ਦੇ ਵਿੱਚ ਨਹੀਂ ਜਾ ਸਕਦਾ, ਸਿਰਫ ਤੁਸੀਂ ਉਹਦੇ ਵਿੱਚ ਝੂਟਾ ਲੈ ਕੇ ਆ ਸਕਦੇ ਆ। ਵੀ ਉਹ ਲੈ ਕੇ ਜੇ ਤੁਸੀਂ ਲੋਕਾਂ ਨੂੰ ਦੱਸਣਾ ਆ, ਇੰਟਰਨਲ ਪੋਲਿਟਿਕਸ, ਲੋਕਾਂ ਨੂੰ, ਮਾਸਿਸ ਨੂੰ ਬੇਵਕੂਫ ਬਣਾਉਣਾ ਆ ਕਿ ਅਸੀਂ ਬਹੁਤ ਸਮਰੱਥ ਹੋ ਗਏ ਆ, ਇਹ ਵੱਖਰੀ ਗੱਲ ਆ। ਜੇ ਵਾਕਈ ਉਹ ਇਹ ਸੋਚਣ ਲੱਗ ਗਿਆ ਕਿ ਇੰਡੀਆ ਇੰਨਾ ਸਮਰੱਥ ਹੋ ਗਿਆ ਕਿ ਉਹ ਮਤਲਬ ਆਪਣੇ ਹੁਣ ਉਹਦੀ ਵਿਦੇਸ਼ਾਂ ਤੋਂ ਜਿਹੜੇ ਹਥਿਆਰ ਖਰੀਦਦੇ ਸੀਗੇ ਜਾਂ ਜਹਾਜ਼ ਲੜਾਕੂ ਖਰੀਦਦੇ ਸੀ, ਉਹਨਾਂ ਤੇ ਨਿਰਭਰਤਾ ਖਤਮ ਹੋ ਜਾਊਗੀ ਭਵਿੱਖ ਦੇ ਵਿੱਚ, ਇਦਾਂ ਦੀ ਸਿਚੁਏਸ਼ਨ ਨਹੀਂ ਬਣੀ। ਸੋ ਇਸ ਇਹੀ ਇਸ ਮਾਮਲੇ ਦੇ ਵਿੱਚ ਹੈਗਾ ਜਿਹੜਾ ਨਿਊਯਾਰਕ ਅਦਾਲਤ ਦੇ ਵਿੱਚ ਖਾਸ ਕਰਕੇ ਡੋਜ਼ੀਅਰ ਗਿਆ ਆ ਤੇ ਜਿਹਦੀ ਇੰਡਿਕਟਮੈਂਟ ਜਿਹੜੀ ਆ ਉਹਨਾਂ ਨੇ ਜਸਟਿਸ ਡਿਪਾਰਟਮੈਂਟ ਨੇ ਜਾਰੀ ਕੀਤੀ, ਜੇ ਤੁਸੀਂ ਉਹਦੇ ਵੇਰਵੇ ਪੜੋ, ਉਹਦੇ ਵਿੱਚ ਖਾਸ ਕਰਕੇ ਇਸ ਤਰ੍ਹਾਂ ਦੀਆਂ ਸਾਫ਼ ਗੱਲਾਂ ਹੈਗੀਆਂ ਜਿੱਥੇ ਇਹਨਾਂ ਦੇ ਵੱਡੇ ਬੰਦੇ ਉਹਨਾਂ ਦੀ ਅਦਾਲਤੀ ਕਾਰਵਾਈ ਦੇ ਵਿੱਚ ਫਸ ਰਹੇ ਨੇ।
ਗਾਜ਼ੀ ਸਾਹਿਬ, ਕੁਝ ਪੱਤਰਕਾਰ ਨੇ ਪੱਤਰਕਾਰਾਂ ਨੇ ਜਦੋਂ ਇਹ ਇਹ ਸਾਰਾ ਮਾਮਲਾ ਕਵਰ ਕਰਿਆ, ਖਾਸ ਕਰਕੇ ਗੁਰਪਤਵੰਤ ਸਿੰਘ ਪੰਨੂ ਵਾਲੇ ਮਾਮਲੇ ਤੇ ਆਪਾਂ ਗੱਲ ਕਰਦੇ ਹਾਂ, ਬਹੁਤ ਸਾਰਿਆਂ ਦੀ ਇਹ ਸਟੇਟਮੈਂਟ ਸੀਗੀ, ਕੁਝ ਨੇ ਐਨਾਲਾਈਜ਼ ਕੀਤਾ ਕਿ ਗੁਰਪਤਵੰਤ ਸਿੰਘ ਪੰਨੂ ਭਾਰਤ ਸਰਕਾਰ ਦੀ ਲਾਇਬਿਲਟੀ ਘੱਟ ਆ ਤੇ ਐਸੈਟ ਜ਼ਿਆਦੇ ਆ। ਤੁਹਾਨੂੰ ਇਹ ਤੇ ਕੀ ਲੱਗਦਾ?
ਦੇਖੋ, ਇਹ ਹਰ ਕਿਸੇ ਦਾ ਆਪਣਾ ਆਪਣਾ ਦੇਖਣ ਦਾ ਨਜ਼ਰੀਆ ਆ, ਪਰ ਇਹ ਗੱਲ ਪੱਕੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਿਰਫ ਸਿੱਖਾਂ ਦੀ ਗੱਲ ਹੁਣ ਸਿੱਖਾਂ ਦੀ ਆਪਣੀ ਗੱਲ ਨਹੀਂ ਹੈਗੀ। ਤੁਸੀਂ ਸਤੰਬਰ ਤੋਂ ਲੈ ਕੇ ਹੁਣ ਤੱਕ ਦਾ ਜਿੰਨਾ ਪੱਛਮੀ ਮੀਡੀਆ ਹੈਗਾ, ਉਹਦੇ ਵਿੱਚ ਆਰਟੀਕਲ, ਖਬਰਾਂ ਇੱਕ ਥਾਂ ਜਿੰਨੀ ਪੂਰੇ ਸੰਘਰਸ਼ ਦੇ ਦੌਰਾਨ ਵੀ ਕਦੀ ਨਹੀਂ ਸੀ ਮਿਲੀ, ਉਹ ਮਿਲ ਰਹੀ ਆ। ਔਰ ਜਿੰਨੀ ਡਿਪਲੋਮੇਸੀ ਪੱਛਮੀ ਤਾਕਤਾਂ ਇੰਡੀਆ ਦੇ ਨਾਲ ਕਰ ਰਹੀਆਂ ਨੇ, ਉਹਦੇ ਵਿੱਚ ਸਿੱਖ ਤੇ ਖਾਲਿਸਤਾਨ ਦਾ ਮੁੱਦਾ ਬਿਲਕੁਲ ਕੇਂਦਰ ਦੇ ਵਿੱਚ ਆ। ਉਹਦੇ ਦੁਆਲੇ ਘੱਟੋ ਘੱਟ ਐਟਲੀਸਟ ਨਰੇਟਿਵ ਜਾਂ ਬਿਰਤਾਂਤ ਜਿਹੜਾ ਆ, ਉਹ ਉਹਦੇ ਦੁਆਲੇ ਘੁੰਮਦਾ ਨਜ਼ਰ ਆ ਰਿਹਾ ਆ। ਸੋ ਇਸ ਸਥਿਤੀ ਦੇ ਵਿੱਚ ਕੋਈ ਵੀ ਅਜਿਹੀ ਮੁਹਿੰਮ ਜਿਹਦੇ ਵਿੱਚ ਨਾਨ ਬਾਈਂਡਿੰਗ ਰੈਫਰੈਂਡਮ ਦੀ ਗੱਲ ਹੋ ਰਹੀ ਹੈ ਜਾਂ ਜਿਹਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਅਸੀਂ ਡੈਮੋਕ੍ਰੈਟਿਕ ਤਰੀਕਾ ਅਪਣਾ ਰਹੇ ਹਾਂ ਤੇ ਇੰਡੀਆ ਸਾਡੇ ਉੱਪਰ ਹਮਲਾਵਰ ਹੋ ਰਿਹਾ, ਇਹ ਗੱਲਾਂ ਬਿਰਤਾਂਤ ਦੇ ਰੂਪ ਦੇ ਵਿੱਚ ਵੀ ਤੇ ਕਿਸੇ ਖਾਸ ਹਾਲਾਤ ਬਣੇ ਦੇ ਵਿੱਚ, ਪ੍ਰੈਕਟੀਕਲ ਹਾਲਾਤ ਦੇ ਵਿੱਚ ਵੀ ਇੰਡੀਆ ਦੇ ਬਰਖਲਾਫ ਜਾ ਸਕਦੀਆਂ ਨੇ।
ਫਿਰ ਇਹ ਇਹ ਜਿਹੜੀ ਸਾਰੀ ਗੱਲ ਆ ਉਹ ਬਿਰਤਾਂਤ ਵਾਲੀ, ਉਹ ਪੰਜਾਬ ਦੀ ਸਰਜ਼ਮੀਨ ਤੇ ਕਿਉਂ ਨਹੀਂ ਉਸ ਤਰੀਕੇ ਨਾਲ ਨਜ਼ਰ ਆਉਂਦੀ, ਕਿਉਂ ਨਹੀਂ ਉਹਨੂੰ ਉਸ ਤਰੀਕੇ ਦਾ ਰੂਪ ਮਿਲਦਾ?
ਨਹੀਂ ਆਪਾਂ ਮੈਂ ਪਹਿਲਾਂ ਵੀ ਵੀਰ ਇਹ ਗੱਲ ਕਹਿ ਚੁੱਕਾ ਕਿ ਆਮ ਨਜ਼ਰ ਜਿਹੜੀ ਹੈ ਉਹ ਹਮੇਸ਼ਾ ਸਤ੍ਹਾ ਦੇ ਉੱਪਰ ਦੇਖ ਰਹੀ ਹੁੰਦੀ, ਜਦ ਕਿ ਬਹੁਤਾ ਕੁਛ ਸਮਾਂ ਆਉਣ ਤੇ ਹੀ ਸਤ੍ਹਾ ਤੋਂ ਉੱਪਰ ਆਉਂਦਾ। ਬੀਜ ਵੀ ਜਿਹੜਾ ਆ ਉਹ ਤੁਸੀਂ ਦੇਖੋ, ਆਪਾਂ ਜਦੋਂ ਬੀਜ ਪਾ ਦਿੰਨੇ ਆ ਤੇ ਜਦੋਂ ਪਹਿਲਾ ਪੁੰਗਾਰਾ ਜ਼ਮੀਨ ਤੋਂ ਬਾਹਰ ਦਿਸਣਾ ਸ਼ੁਰੂ ਹੁੰਦਾ, ਉਸ ਤੋਂ ਪਹਿਲਾਂ ਧਰਤੀ ਦੇ ਵਿੱਚ ਅਮਲ ਚੱਲ ਰਿਹਾ ਹੁੰਦਾ। ਸੋ ਪਿਛਲੇ ਸਮੇਂ ਦੇ ਦੌਰਾਨ ਇੰਡੀਅਨ ਸਟੇਟ ਇੱਕ ਵਾਰ ਇਹ ਸੋਚਦੀ ਸੀਗੀ ਨੱਬੇਵਿਆਂ ਤੋਂ ਬਾਅਦ ਕਿ ਪੰਜਾਬ ਦੇ ਵਿੱਚ ਜਿਹੜੀ ਸਿੱਖਾਂ ਦੀ ਆਜ਼ਾਦੀ ਦੀ ਚਿਣਗ ਹੈ ਜਾਂ ਆਜ਼ਾਦੀ ਦੀ ਗੱਲ ਹੈ ਜਾਂ ਸਿੱਖ ਹੱਕਾਂ ਦੀ ਜਿਹੜੀ ਗੱਲ ਆ, ਉਹ ਦਬਾ ਦਿੱਤੀ ਗਈ ਹੈ। ਪਰ ਉਹ ਵੱਖ-ਵੱਖ ਸਮੇਂ ਦੇ ਆਧਾਰ ਉਭਾਰਾਂ ਨੇ, ਖਾਸ ਕਰਕੇ ਤੁਸੀਂ ਦੋ ਹਜ਼ਾਰ ਦੋ ਦੇ ਵਿੱਚ ਪ੍ਰੋਫੈਸਰ ਭੁੱਲਰ ਦੀ ਫਾਂਸੀ ਦੇ ਖਿਲਾਫ ਜਿਹੜਾ ਉਭਾਰ ਹੋਇਆ, ਉਸ ਤੋਂ ਬਾਅਦ ਦੇ ਵਿੱਚ ਦੋ ਹਜ਼ਾਰ ਚਾਰ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਮਸਲੇ ਸੀ ਉਹਨਾਂ ਦੇ ਦੌਰਾਨ, ਦੋ ਹਜ਼ਾਰ ਸੱਤ ਦੇ ਵਿੱਚ ਡੇਰਾ ਸਰਸਾ ਸਾਧ ਦੇ ਮਾਮਲੇ ਦੇ ਵਿੱਚ, ਫਿਰ ਭਾਈ ਰਾਜੋਆਣਾ ਦਾ, ਫਿਰ ਬੰਦੀ ਸਿੰਘਾਂ ਦਾ ਮਾਮਲਾ, ਬੇਅਦਬੀਆਂ ਤੋਂ ਲੈ ਕੇ ਕਿਸਾਨੀ ਅੰਦੋਲਨ ਤੱਕ ਆਉਂਦਿਆਂ ਹੋਇਆਂ ਜਦੋਂ ਆਪਾਂ ਦੇਖਦੇ ਹਾਂ ਤਾਂ ਸਿੱਖ ਆਪਣੇ ਮਾਮਲਿਆਂ ਤੋਂ ਅੱਗੇ ਜਾ ਕੇ ਇਸ ਸਾਰੇ ਖਿੱਤੇ ਦੇ ਵਿੱਚ ਕੋਈ ਸਾਂਝੇ ਸੰਘਰਸ਼ਾਂ ਦੀ ਅਗਵਾਈ ਕਰਨ ਦੀ ਕਪੈਸਿਟੀ ਜਿਹੜੀ ਆ ਉਹ ਸਿੱਧ ਕਰ ਚੁੱਕੇ ਆ। ਠੀਕ ਹੈ। ਸੋ ਇਸ ਸਾਰੀ ਸਥਿਤੀ ਦੇ ਵਿੱਚ ਜਿਹੜੀ ਆਪਾਂ ਬਿਲਕੁਲ ਹੀ ਇਹ ਗੱਲ ਕਹਿੰਦੇ ਆ, ਤੁਸੀਂ ਦੇਖੋ ਜੇ ਇੰਨੀ ਹੀ ਜ਼ਿਆਦਾ ਮਤਲਬ ਇਹ ਆਪਾਂ ਕਹੀਏ ਕਿ ਅਰਥਹੀਣ ਗੱਲ ਹੈ ਤਾਂ ਇੰਡੀਆ ਨੂੰ ਇਸ ਤਰ੍ਹਾਂ ਰਿਐਕਟ ਨਹੀਂ ਕਰਨਾ ਚਾਹੀਦਾ ਜਿਸ ਤਰ੍ਹਾਂ ਉਹ ਕਰ ਰਿਹਾ। ਉਹ ਇਸ ਕਰਕੇ ਕਰ ਰਿਹਾ, ਜਿਹੜੀ ਗੱਲ ਮੈਂ ਪਹਿਲਾਂ ਵੀ ਕਹੀ, ਮੈਂ ਦੁਹਰਾ ਦਿੰਨਾ ਕਿ ਉਹ ਇਸ ਵਕਤ ਇਹ ਨਹੀਂ ਦੇਖ ਰਹੇ ਕਿ ਜ਼ਮੀਨ ਦੇ ਉੱਪਰ ਕੀ ਆ, ਉਹ ਇਹ ਦੇਖ ਰਹੇ ਕਿ ਸੰਭਾਵਨਾ ਕਿੱਥੇ ਹੈ। ਤੇ ਇੰਡੀਆ ਅੱਜ ਅੱਜ ਦੇ ਸਮੇਂ ਦੇ ਵਿੱਚ ਜੋ ਮੇਰੀ ਅੰਡਰਸਟੈਂਡਿੰਗ ਆ, ਉਹ ਇਸ ਸਥਿਤੀ ਦੇ ਵਿੱਚ ਨੇ ਕਿ ਜਿਹੜੀ ਚੀਜ਼ ਦੀ ਸੰਭਾਵਨਾ ਆ, ਉਹ ਉਹਨੂੰ ਵੀ ਇਗਨੋਰ ਕਰਨ ਦਾ ਰਿਸਕ ਨਹੀਂ ਲੈ ਸਕਦੇ, ਇਸ ਕਰਕੇ ਉਹ ਹਮਲਾਵਰ ਹੋ ਰਹੇ ਆ।
ਇੱਕ ਆਖਰੀ ਸਵਾਲ ਜੀ, ਜਿਸ ਕਿਸਮ ਨਾਲ ਵਿਦੇਸ਼ਾਂ ਦੀ ਧਰਤੀ ਤੇ ਇਹ ਹਮਲੇ ਹੋਏ ਆ, ਪਾਕਿਸਤਾਨ, ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ, ਹਨਾ, ਕੀ ਲੱਗਦਾ ਭਾਰਤ ਸਰਕਾਰ ਏਡਾ ਰਿਸਕ ਵੀ ਲੈ ਸਕਦੀ ਹੈ ਕਿ ਉਹ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਕੁਝ ਕਰ ਸਕਦੀ ਹੈ, ਜਾਂ ਫਿਰ ਸਿੱਖਾਂ ਨੂੰ ਹੁਣ, ਪੰਜਾਬੀਆਂ ਨੂੰ ਹੁਣ ਕਿਸ ਤਰੀਕੇ ਨਾਲ ਰਿਐਕਟ ਕਰਨਾ ਚਾਹੀਦਾ?
ਕਰ ਕਰ ਸਕਦੇ ਨੇ। ਇਸ ਸੰਬੰਧ ਦੇ ਵਿੱਚ ਕੁਝ ਜੋ ਸਾਡੀ ਸਮਝ ਵੀ ਹੈ ਤੇ ਜੋ ਸਾਡੀ ਜਾਣਕਾਰੀ ਵੀ ਹੈ, ਉਹਦੇ ਮੁਤਾਬਕ ਇਹ ਹੈਗਾ ਕਿ ਇਸ ਤਰ੍ਹਾਂ ਦੀ ਗੱਲ ਹੈ। ਹਾਂ, ਜੋ ਲੱਗ ਰਹੀ ਹੈ ਗੱਲ, ਉਹ ਇਹ ਲੱਗ ਰਹੀ ਕਿ ਇੰਡੀਆ ਬਿਲਕੁਲ ਇੱਥੇ ਕੋਈ ਜਿਹੜੀਆਂ ਸ਼ਖਸੀਅਤਾਂ ਜਿਹੜੀਆਂ ਉਸ ਮੂਵਮੈਂਟ ਦੇ ਵਿੱਚ ਵੀ ਰਹੀਆਂ ਤੇ ਜਿਹੜੀਆਂ ਆਪਣੇ ਕਿਰਦਾਰ ਨੂੰ ਸਾਬਤ ਲੈ ਸਾਬਤ ਲੈ ਕੇ ਅੱਜ ਤੱਕ ਵਿਚਰ ਰਹੇ ਨੇ, ਉਹਨਾਂ ਨੂੰ ਮਤਲਬ ਟਾਰਗੇਟ ਕਰਨ ਦੀ ਵਿਉਂਤਬੰਦੀ ਹੋ ਸਕਦੀ। ਪਰ ਇੱਥੇ ਜੇ ਆਪਾਂ ਬਾਹਰ ਵਾਲਾ ਵੀ ਦੇਖੀਏ ਤਾਂ ਹਰਮੀਤ ਸਿੰਘ ਪੀ ਐਚ ਡੀ ਹੋਣਾ ਦਾ ਪਹਿਲਾਂ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਤੇ ਇੰਡੀਆ ਦੇ ਖਬਰਖਾਨੇ ਦੇ ਵੱਲੋਂ ਉਹਦਾ ਜੇ ਉਹਦੇ ਪਿੱਛੇ ਭਾਈ ਪੰਜਵਾੜ ਦੇ ਦਾ ਨਾਮ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਰਿਪੂ ਦਮਨ ਸਿੰਘ ਮਲਿਕ ਨੂੰ ਕੈਨੇਡਾ ਦੇ ਵਿੱਚ ਕੀਤਾ ਜਾਂਦਾ ਤੇ ਉਹਦੇ ਪਿੱਛੇ ਹਰਦੀਪ ਸਿੰਘ ਨਿੱਜਰ ਹੋਣਾ ਦਾ ਨਾਮ ਲਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ। ਅਵਤਾਰ ਸਿੰਘ ਖੰਡੇ ਹੋਣਾ ਦੇ ਨਾਲ ਜੋ ਵਾਪਰਿਆ ਇੰਗਲੈਂਡ ਦੇ ਵਿੱਚ, ਉਹਨਾਂ ਦੇ ਸਾਥੀਆਂ ਦਾ ਹੀ ਨਾਮ ਜਿਹੜਾ ਆ ਉਹ ਲਾਇਆ ਜਾ ਰਿਹਾ। ਤੇ ਪਿਛਲੇ ਦਿਨੀ ਨਿਊਯਾਰਕ ਟਾਈਮਜ਼ ਦੇ ਵਿੱਚ ਇੱਕ ਲੇਖ ਲੱਗਿਆ, ਜਿਹਦੇ ਵਿੱਚ ਇੱਕ ਬੜੀ ਮਹੱਤਵਪੂਰਨ ਗੱਲ ਜਿਹੜੀ ਕਿ ਸਾਡੀ ਅੰਡਰਸਟੈਂਡਿੰਗ ਪਹਿਲਾਂ ਹੀ ਸੀਗੀ ਤੇ ਉਹ ਲੇਖ ਉਹਨੂੰ ਤਸਦੀਕ ਕਰਦਾ, ਉਹਦੇ ਵਿੱਚ ਇਹ ਗੱਲ ਕਹੀ ਗਈ ਕਿ ਇੰਡੀਆ ਦੀ ਜਿਹੜੀ ਐਸਟੈਬਲਿਸ਼ਮੈਂਟ ਆ ਜਾਂ ਅਫੀਸ਼ੀਅਲਸ ਨੇ, ਉਹ ਪ੍ਰਾਈਵੇਟਲੀ ਇਹ ਗੱਲ ਕਹਿ ਰਹੇ ਆ ਕਿ ਇਹ ਸਿੱਖਾਂ ਦੀ ਇੰਟਰਨਲ ਫਾਈਟਿੰਗ ਹੈ। ਸੋ ਇਹ ਗੱਲ ਵੀ ਸਮਝ ਆਂਦੀ ਕਿ ਇਹ ਸਾਰੇ ਜਿਹੜੇ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ, ਉਹਦੇ ਵਿੱਚੋਂ ਇੰਡੀਆ ਇਹ ਗੱਲ ਦਿਖਾਣਾ ਚਾਹੁੰਦਾ ਕਿ ਸਿੱਖ ਆਪਸ ਦੇ ਵਿੱਚ ਲੜ ਰਹੇ ਆ, ਤੇ ਪਿਛਲੀ ਮੂਵਮੈਂਟ ਦੇ ਬਾਰੇ ਦੇ ਵਿੱਚ ਵੀ ਉਹ ਇਹੀ ਨੀਤੀ ਦਰਸਾਉਣੀ ਚਾਹੁੰਦੇ ਆ ਕਿ ਇਹ ਕੁਛ ਨਹੀਂ ਸੀਗੀ, ਇਹ ਸਿੱਖਾਂ ਦੇ ਗਰੁੱਪਾਂ ਦੀ ਆਪਸ ਦੇ ਵਿੱਚ ਫਾਈਟਿੰਗ ਸੀਗੀ। ਤੇ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਤੋਂ, ਖਾਸ ਕਰਕੇ ਪਿਛਲੇ ਢਾਈ ਤਿੰਨ ਸਾਲ ਤੋਂ ਸਿੱਖਾਂ ਦੀ ਜਿਹੜੀ ਮਿਲੀਟੈਂਟ ਮੂਵਮੈਂਟ ਸੀਗੀ ਉੱਨੀ ਸੌ ਅੱਸੀ ਤੇ ਨੱਬੇ ਵਿਆਂ ਦੀ, ਉਹਦੇ ਫੈਸਲਿਆਂ ਤੇ ਉਹਦੀ ਲੀਡਰਸ਼ਿਪ ਦੇ ਬਾਰੇ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਵਾਰ-ਵਾਰ ਚਰਚਾ ਕੀਤੀ ਜਾਂਦੀ ਹੈ, ਉਹ ਚਰਚਾ ਕਦੀ ਵੀ ਸਸਟੇਨ ਨਹੀਂ ਕਰ ਸਕਦੀ ਇੰਨਾ ਲੰਬਾ ਸਮਾਂ, ਅਸੀਂ ਆਪਣੇ ਤਜਰਬੇ ਦੇ ਆਧਾਰ ਦੇ ਉੱਪਰ ਕਹਿ ਸਕਦੇ ਹਾਂ, ਜੇਕਰ ਉਹਨੂੰ ਸਟੇਟ ਬੈਕ ਨਾ ਕਰ ਰਹੀ ਹੋਵੇ। ਸੋ ਉਹ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨੂੰ ਸਿੱਖਾਂ ਦੇ ਦੂਜੇ ਹਿੱਸਿਆਂ ਦੇ ਨਾਲ ਪਹਿਲਾਂ ਇੰਟਰਨਲ ਫਾਈਟਿੰਗ ਦੇ ਵਿੱਚ ਇੰਗੇਜ ਕੀਤਾ ਜਾਵੇ ਵਰਬਲ ਦੇ ਵਿੱਚ, ਉਸ ਤੋਂ ਬਾਅਦ ਚ ਕੁਝ ਇੱਕ ਦੋ ਘਟਨਾਵਾਂ ਕਰਵਾਈਆਂ ਜਾਣ, ਫਿਰ ਉਹਨਾਂ ਸਿੱਖਾਂ ਦੇ ਹਿੱਸਿਆਂ ਦੇ ਉੱਪਰ ਹੀ ਬਲੇਮ ਧਰਦਿਆਂ ਹੋਇਆਂ ਉਹਨਾਂ ਸ਼ਖਸੀਅਤਾਂ ਨੂੰ ਟਾਰਗੇਟ ਕਰਨ ਦਾ ਜਿਹੜਾ ਵਿਉਂਤ, ਜਿਹੜੀ ਕਿ ਜਿੰਨੀ ਸਾਰੀ ਘਟਨਾਕ੍ਰਮ ਵਾਪਰ ਰਹੇ ਨੇ ਜਿਸ ਤਰੀਕੇ ਨਾਲ, ਜਦੋਂ ਉਹਨੂੰ ਨਿੱਠ ਕੇ ਦੇਖਦੇ ਆ ਤਾਂ ਜਿਹੜੀ ਤੁਸੀਂ ਗੱਲ ਕਹੀ ਕਿ ਪੰਜਾਬ 'ਚ ਹਮਲੇ ਹੋ ਸਕਦੇ, ਇਹਦੀ ਬਹੁਤ ਵੱਡੀ ਸੰਭਾਵਨਾ ਆ। ਉਹਦੇ ਵਾਸਤੇ ਜਿਸ ਤਰੀਕੇ ਦੇ ਨਾਲ ਗੈਂਗਸਟਰਿਜ਼ਮ ਤੇ ਨਾਰਕੋਟਿਕਸ ਨੂੰ ਸਿੱਖਾਂ ਦੇ ਨਾਲ ਜੋੜਿਆ ਜਾ ਰਿਹਾ ਜਾਂ ਖਾਲਿਸਤਾਨ ਨਾਲ ਜੋੜਿਆ ਜਾ ਰਿਹਾ, ਇਧਰਲੇ ਪਾਸਿਓਂ ਵੀ ਇਹ ਕਰਕੇ ਦਿਖਾ ਸਕਦੇ ਨੇ। ਤੇ ਉਸ ਤੋਂ ਇਲਾਵਾ ਪੁਰਾਣੇ ਜਿਹੜੇ ਕੁਝ ਫੈਸਲੇ ਹੋਏ ਸੀਗੇ, ਉਹਨਾਂ ਦਾ ਹਵਾਲਾ ਦੇ ਕੇ ਵੀ ਇੱਥੇ ਸ਼ਖਸੀਅਤਾਂ ਨੂੰ ਟਾਰਗੇਟ ਕੀਤਾ ਜਾ ਸਕਦਾ। ਤੇ ਇਹਦੇ ਨਾਲ ਹੀ ਜੁੜੀ ਹੋਈ ਗੱਲ ਜਿਹੜੀ ਤੁਸੀਂ ਕਹੀ ਵੀ ਸਿੱਖਾਂ ਨੂੰ ਕਰਨਾ ਕੀ ਚਾਹੀਦਾ, ਇਸ ਸਮੇਂ ਸਾਡੇ ਵਾਸਤੇ ਬਤੌਰ ਸਿੱਖ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈਗੀ, ਇੱਕ ਤਾਂ ਇਹ ਹੈ ਕਿ ਜਿੰਨੇ ਵੀ ਵਖਰੇਵੇਂ ਵਾਲੇ ਮਸਲੇ ਨੇ ਉਹ ਆਪਸ ਦੇ ਵਿੱਚ ਅੰਦਰ ਬੈਠ ਕੇ ਵਿਚਾਰੇ ਜਾਣ। ਜਨਤਕ ਪੱਧਰ ਦੇ ਉੱਪਰ, ਚਾਹੇ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਲਿਖ ਰਹੇ ਹਾਂ ਤੇ ਚਾਹੇ ਅਸੀਂ ਮੰਚਾਂ ਦੇ ਉੱਪਰ ਬੋਲ ਰਹੇ ਹਾਂ, ਚਾਹੇ ਕੋਈ ਪਬਲਿਕ ਸੰਬੋਧਨ ਕਰ ਰਹੇ ਹਾਂ, ਉਹਦੇ ਵਿੱਚ ਜਿਹੜੀ ਸਾਡੀ ਸਾਂਝ ਦੀ ਗੱਲ ਹੈ ਉਹਦਾ ਹੀ ਪ੍ਰਗਟਾਵਾ ਹੋਣਾ ਚਾਹੀਦਾ। ਜਿਹੜੇ ਸਾਡੇ ਆਪਸੀ ਮਸਲੇ ਨੇ ਉਹ ਸਾਨੂੰ ਆਪਸ ਦੇ ਵਿੱਚ ਬੈਠ ਕੇ ਵਿਚਾਰਨੇ ਚਾਹੀਦੇ। ਦੂਸਰੀ ਗੱਲ ਜਿਹੜੀ ਬਹੁਤ ਹੀ ਜ਼ਿਆਦਾ, ਇਹ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੋਈ ਹੈ ਕਿ ਦੋ ਪ੍ਰੋਸੈਸ ਸਾਨੂੰ ਆਪਣੇ ਐਸਟੈਬਲਿਸ਼ ਕਰਨੇ ਪੈਣੇ, ਇੱਕ ਸਾਡਾ ਡਿਸੀਜਨ ਮੇਕਿੰਗ ਦਾ ਤੇ ਦੂਸਰਾ ਲੀਡਰਸ਼ਿਪ ਇਵੋਲਵ ਕਰਨ ਦਾ। ਤੇ ਸਿੱਖਾਂ ਦੇ ਵਿੱਚ ਇਹ ਗੱਲ ਮੰਨਣੀ ਚਾਹੀਦੀ ਕਿ ਜਿਹੜੀ ਡਿਸੀਜਨ ਮੇਕਿੰਗ ਆ ਉਹ ਕਲੈਕਟਿਵ ਡਿਸੀਜਨ ਮੇਕਿੰਗ ਹੁੰਦੀ ਰਹੀ ਸਾਂਝੇ ਤੌਰ ਦੇ ਉੱਪਰ, ਗੁਰਮਤੇ ਦੇ ਆਧਾਰ ਦੇ ਉੱਪਰ, ਤੇ ਦੂਸਰਾ ਜਿਹੜੀ ਅਗਵਾਈ ਵੀ ਹੈ ਉਹ ਸਾਂਝੀ ਅਗਵਾਈ ਪੰਜਾਂ ਦੀ ਪੰਚ ਪ੍ਰਧਾਨੀ ਵਾਲੀ ਜਿਹੜੀ ਆ ਉਹ ਰਹੀ ਹੈ। ਸੋ ਜੇਕਰ ਅਸੀਂ ਅੱਜ ਇਸ ਬਦਲ ਰਹੇ ਸੰਸਾਰ ਦੇ ਵਿੱਚ ਆਪਣੀਆਂ ਬੁਨਿਆਦਾਂ ਦੇ ਉੱਪਰ ਖੜ ਕੇ ਕੁਝ ਉਸਾਰਨਾ ਚਾਹੁੰਦੇ ਹਾਂ ਤੇ ਸਾਨੂੰ ਆਪਣੇ ਫੈਸਲੇ ਲੈਣ ਦਾ ਤਰੀਕਾ ਆਪਣਾ ਆਪਣਾ ਅਪਣਾਉਣਾ ਚਾਹੀਦਾ, ਤੇ ਇਸੇ ਦੇ ਨਾਲ ਹੀ ਸਾਨੂੰ ਆਪਣੇ ਜਥੇਬੰਦ ਹੋਣ ਦਾ ਜਾਂ ਆਪਣੀ ਲੀਡਰਸ਼ਿਪ ਲੈ ਕੇ ਆਉਣ ਦਾ ਤਰੀਕਾ ਜਿਹੜਾ ਉਹ ਵੀ ਆਪਣਾ ਅਪਣਾਉਣਾ ਚਾਹੀਦਾ ਹੈ।
ਧੰਨਵਾਦ।
ਮਿਹਰਬਾਨੀ ਜੀ।
ਆਪਾਂ ਗੱਲਬਾਤ ਕੀਤੀ ਹੈ ਪਰਮਜੀਤ ਸਿੰਘ ਗਾਜ਼ੀ ਹੋਰਾਂ ਨਾਲ, ਜੋ ਲਗਾਤਾਰ ਖਾਲਿਸਤਾਨ ਦੀ ਮੰਗ ਕਰਨ ਵਾਲੇ ਕਾਰਕੁਨਾਂ ਉੱਪਰ, ਲੀਡਰਾਂ ਉੱਪਰ ਭਾਰਤ ਸਰਕਾਰ ਤੇ ਦੋਸ਼ ਲੱਗ ਰਿਹਾ ਕਿ ਉਹ ਹਮਲੇ ਕਰਵਾ ਰਹੀ ਹੈ। ਤਾਂ ਇਹਦਾ ਬੈਕਗ੍ਰਾਉਂਡ ਕੀ ਹੈ, ਇੰਟਰਨੈਸ਼ਨਲ ਪੋਲਿਟਿਕਸ ਨਾਲ ਇਹ ਗੱਲ ਕਿਵੇਂ ਜੁੜਦੀ ਹੈ? ਤੁਸੀਂ ਇਹ ਸਾਰੇ ਕਾਸੇ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ, ਸੁਝਾਅ, ਕੋਈ ਸਵਾਲ ਜ਼ਰੂਰ ਕਮੈਂਟ ਬਾਕਸ ਵਿੱਚ ਲਿਖੋ ਜੀ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਦੇਖਦੇ ਰਹੋ ਦੁਨੀਆ।